ਇਹਨਾਂ ਦੇ ਕੋਲ ਨਾ ਤੇ ਕੋਈ ਪ੍ਰੋਪਰ ਡਾਕੂਮੈਂਟੇਸ਼ਨ ਹੈ, ਨਾ ਕੋਈ ਪ੍ਰੋਪਰ ਇਹਨਾਂ ਦੇ ਕੋਲ ਅਪਰੂਵਲ ਹੈ, ਨਾ ਇਹਨਾਂ ਦੇ ਕੋਲ ਕੋਈ ਸਰਟੀਫਿਕੇਟ ਹੈ। ਇਹ ਸਾਰੇ ਇਹਨਾਂ ਨੇ ਡਾਕੂਮੈਂਟ ਜਾਲੀ ਲਾ ਕੇ ਜਿਹੜਾ ਇੱਕ ਲੋਕਾਂ ਦੇ ਨਾਲ ਚੀਟ ਕਰਨ ਦੇ ਮਕਸਦ ਦੇ ਨਾਲ ਇਹਨਾਂ ਨੇ ਜਿਹੜੀ ਇਮੀਗ੍ਰੇਸ਼ਨ ਇਹ ਫਰਮ ਇਹਨੇ ਸਟਾਰਟਿੰਗ ਤੋਂ ਚਲਾਈ ਹੈ।
ਨੇਹਾ ਜੀ।
ਚੰਡੀਗੜ੍ਹ ਦੀ ਰਹਿਣ ਵਾਲੀ।
ਰੀਤਿਕਾ, ਇਹਦਾ ਅਸਲ ਨਾਮ ਨੇਹਾ ਹੈ ਜੀ, ਰੀਤਿਕਾ ਦੱਸਿਆ ਹੋਇਆ ਸੀ, ਫੇਕ ਨਾਂ ਜੀ ਸਾਰੇ।
ਇੱਕ ਮਾਸਟਰਮਾਈਂਡ ਤਾਂ ਕਈ ਹੈ ਜੀ, ਮਗਰ ਮਾਸਟਰਮਾਈਂਡ ਵੀ ਹੈ ਔਰ ਇਹ ਸਿਰਫ ਇੱਕ ਕਰਿੰਦੇ ਗਿਣੇ ਜਾ ਸਕਦੇ ਆ, ਕਈ ਹਿੱਸੇ ਪੂਰੇ ਮਾਲਕ ਨਹੀਂ ਹੈ ਜੀ।
ਓਮ ਪ੍ਰਕਾਸ਼ ਆ, ਓਮ ਪ੍ਰਕਾਸ਼ ਆ ਤੁਹਾਡੇ ਕੋਲ?
ਨਹੀਂ, ਸੋਮ ਪ੍ਰਕਾਸ਼ ਵਾਲੀ ਤੁਹਾਡੇ ਕੋਲੇ
ਆਹੀ ਆ, ਆਹੀ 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 ਆ।
ਇਹ ਕੇਂਦਰ ਦਾ ਮਿਨਿਸਟਰ ਹੈ ਜੀ।
ਸੋਮ ਪ੍ਰਕਾਸ਼ ਸੈਂਟਰ ਦਾ ਮੰਤਰੀ ਜਿਹੜਾ ਫਗਵਾੜੇ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਐਮ ਪੀ ਆ, ਸੋਮ ਸੋਮ ਪ੍ਰਕਾਸ਼ ਜੀ।
ਸੋਮਨਾਥ ਜੀ। ਸੋਮ ਪ੍ਰਕਾਸ਼।
ਬੀਜੇਪੀ ਦਾ ਮਿਨਿਸਟਰ ਹੈ ਸੈਂਟਰ ਦਾ ਉਹ।
ਇਹ ਮੰਤਰੀ, ਕੇਂਦਰ ਦੇ ਮੰਤਰੀ ਆ, ਇੱਕ ਕੇਂਦਰ ਦਾ ਮੰਤਰੀ ਆ ਜਿਹੜਾ ਇਹਨੂੰ ਸਨਮਾਨਿਤ ਕਰ ਰਿਹਾ ਆ। ਸਾਡੇ ਪੰਜਾਬ ਦੇ ਭਗਵੰਤ ਮਾਨ ਨੂੰ ਮੈਂ ਦਿਖਾਉਣਾ ਚਾਹੁੰਦਾ, ਸੀਐਮ ਸਾਹਿਬ ਨੂੰ, ਕਿ ਉਹਨਾਂ ਦਾ ਇੱਕ ਮੰਤਰੀ ਆ ਜੋ ਸਿੱਖਿਆ ਮੰਤਰੀ ਰਿਹਾ ਮੀਤ ਹੇਅਰ। ਔਰ ਸਨਮਾਨਿਤ ਕਰਨਾ ਹੋਵੇ ਸਰਕਾਰ ਨੇ ਕਿਸੇ ਨੂੰ ਵੀ ਤਾਂ ਉਹ ਸਨਮਾਨਿਤ ਕਰਨ ਵਾਸਤੇ ਉਹਦੀ ਪਹਿਲਾਂ ਲਾਈਫ ਬਾਰੇ ਪੁੱਛਿਆ ਜਾਂਦਾ ਔਰ ਸਾਰੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਕਿ ਸਨਮਾਨਿਤ ਦੇ ਯੋਗ ਹੈ ਵੀ ਕਿ ਨਹੀਂ। ਕੀ ਪੰਜਾਬ ਸਰਕਾਰ ਦੇ ਮੰਤਰੀ ਜੋ ਸਿੱਖਿਆ ਮੰਤਰੀ ਰਹੇ ਆ ਮੀਤ ਹੇਅਰ ਜੀ, ਮੈਂ ਉਹਨਾਂ ਨੂੰ ਔਰ ਸੀਐਮ ਸਾਹਿਬ ਨੂੰ ਇੱਕ ਮੀਡੀਆ ਦੇ ਥਰੂ ਸਵਾਲ ਵੀ ਕਰਨਾ ਚਾਹੁੰਦਾ ਕਿ ਤੁਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਜਾਂ ਪੰਜਾਬ ਦੇ ਲੋਕਾਂ ਨੂੰ ਲੁੱਟਣ ਵਾਸਤੇ ਇਹਨਾਂ ਦੀ ਇੱਕ ਐਡ ਕਰ ਰਹੇ ਹੋ ਕਿ ਇਹਨਾਂ ਕੋਲ ਜਾਓ ਔਰ ਆਪਣਾ ਸ਼ੋਸ਼ਣ ਕਰਾਓ? ਲੋਕਾਂ ਨੂੰ ਤੁਸੀਂ ਦਿਖਾ ਰਹੇ ਹੋ ਸਨਮਾਨਿਤ ਕਰਕੇ ਕਿ ਇਹਨਾਂ ਨੂੰ ਅਸੀਂ ਬਹੁਤ ਚੰਗਾ ਗਿਣਦੇ ਹਾਂ, ਤੇ ਜਿਹੜੇ ਬੰਦੇ ਹੁਣ ਇਹ ਫਰਾਡ ਕਰਕੇ ਭੱਜੇ ਆ, ਪੰਜਾਬ ਸਰਕਾਰ ਦਾ ਕੋਈ ਵੀ ਅਧਿਕਾਰੀ, ਚਾਹੇ ਉਹ ਚੰਡੀਗੜ੍ਹ ਦਾ ਚਾਹੇ ਉਹ ਪੰਜਾਬ ਦਾ ਹੈ, ਸੰਬੰਧਿਤ ਸਾਰੇ ਅਧਿਕਾਰੀਆਂ ਕੋਲੇ ਕੰਪਲੇਂਟਾਂ ਦੇ ਦੇ ਥੱਕ ਚੁੱਕੇ ਆ, ਕੋਈ ਸੁਣਵਾਈ ਨਹੀਂ ਹੁੰਦੀ। ਇਹਨਾਂ ਜਿਹੜੀਆਂ ਲੋਕ ਬਹੁਤ ਵੱਡੇ ਫਰਾਡ ਦੇ, ਠੱਗੀ ਦੇ ਸ਼ਿਕਾਰ ਹੋਏ ਹੈ, ਉਹ ਲਗਭਗ ਇੱਕ ਹਜ਼ਾਰ ਕਰੋੜ ਰੁਪਏ ਦਾ ਸਕੈਂਡਲ ਹੈ ਜਿਹੜਾ ਕਈ ਦੋ ਤਿੰਨ ਸਾਲਾਂ ਦੇ ਵਿੱਚ ਵਿੱਚ ਅਸੀਂ ਕੱਢ ਕੇ ਸਾਹਮਣੇ ਲੈ ਕੇ ਆਏ ਹਾਂ। ਔਰ ਇਹ ਕਮੇਟੀ ਬਣਾਉਣ ਦੀ ਜ਼ਰੂਰਤ ਇਸ ਕਰਕੇ ਪਈ ਕਿ ਪੰਜਾਬ ਸਰਕਾਰ ਜੋ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ ਔਰ ਇਹ ਜਿਹੜੇ ਫਰਾਡ ਏਜੰਸੀਆਂ, ਕੰਪਨੀਆਂ ਜਿਹੜੀਆਂ ਇਮੀਗ੍ਰੇਸ਼ਨ ਦੇ ਨਾਂ ਤੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਬੈਠ ਕੇ ਲੋਕਾਂ ਦਾ ਸ਼ੋਸ਼ਣ ਕਰ ਰਹੇ ਹੈ, ਉਹਨਾਂ ਤੇ ਅਸੀਂ ਰਿਕੁਐਸਟ ਕਰਕੇ ਮੀਡੀਆ ਦੇ ਥਰੂ ਸਰਕਾਰ ਕੋਲੇ ਆਪਣੀ ਗੱਲ ਰੱਖਣ ਵਾਸਤੇ ਆਏ ਹੋਏ ਹਾਂ। ਇਮੀਗ੍ਰੇਸ਼ਨ ਫਰਾਡ ਜਿਹੜਾ ਹੈਗਾ ਉਹ ਇੱਕ ਕਮੇ ਇੱਕ ਕੰਪਨੀ ਦਾ ਕੰਮ ਨਹੀਂ ਹੈ, ਕਈ ਕੰਪਨੀਆਂ ਸੀਗੀਆਂ ਪਿਛਲੇ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਲੈ ਕੇ ਪੰਜਾਬ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਬੈਠ ਕੇ ਕਿਵੇਂ ਲੋਕਾਂ ਦਾ ਸ਼ੋਸ਼ਣ ਕੀਤਾ ਗਿਆ, ਕਿਵੇਂ ਲੋਕਾਂ ਨੂੰ ਫਰਾਡ ਕਰਕੇ ਲੁੱਟਿਆ ਗਿਆ ਬਾਹਰ ਵੀਜ਼ਾ ਦੇਣ ਦੇ ਨਾਂ 'ਤੇ, ਔਰ ਕੋਈ ਵੀਜ਼ਾ ਨਹੀਂ ਮਿਲਿਆ। ਇਹ ਕੰਪਨੀਆਂ ਕੰਮ ਕਿਵੇਂ ਕਰਦੀਆਂ? ਇਹ ਜਦੋਂ ਇਹਨਾਂ ਦਾ ਫਰਾਡ ਵੱਡਾ ਹੋ ਜਾਂਦਾ ਤੇ ਇਹ ਚੰਡੀਗੜ੍ਹ ਤੇ ਜ਼ਿਆਦਾਤਰ ਮੋਹਾਲੀ ਦੇ ਪਿਛਲੇ ਕਈ ਸਾਲਾਂ ਤੋਂ ਦਫ਼ਤਰ ਖੋਲ੍ਹ ਕੇ ਬੈਠੀਆਂ ਤੇ ਫਿਰ ਉਸ ਬੰਦੇ ਨੂੰ ਪਾਸੇ ਕਰ ਦਿੰਦੀਆਂ ਤੇ ਫਿਰ ਨਵੇਂ ਬੰਦੇ ਲਿਆ ਕੇ ਫਰਾਡ ਕਰਨਾ ਸ਼ੁਰੂ ਕਰ ਦਿੰਦੇ ਆ। ਇਹਦੇ ਵਿੱਚੋਂ ਹੀ ਇੱਕ ਅਸੀਂ ਆਹ ਫੋਟੋ ਦਿਖਾਉਣਾ ਚਾਹਾਂਗੇ ਕਿ ਜਿਹੜੀਆਂ ਪੰਜ ਛੇ ਕੰਪਨੀਆਂ ਜਿਨ੍ਹਾਂ ਨੇ ਜ਼ਿਆਦਾ ਵੱਡਾ ਫਰਾਡ ਕੀਤਾ, ਉਹਨਾਂ ਬਾਰੇ ਪ੍ਰਧਾਨ ਜੀ ਅੱਗੇ ਦੱਸਣਗੇ। ਇਹਨਾਂ ਦੀ ਇੱਕ ਇਹ ਲੇਡੀਜ਼ ਤੇ ਇਹਦੇ ਘਰ ਵਾਲਾ ਹੈ, ਇਹਦਾ ਨਾਂ ਹੈਗਾ ਡਾਕਟਰ ਰੀਤ। ਅਸਲ 'ਚ ਇਹਦਾ ਨਾਂ ਹਰਪ੍ਰੀਤ ਕੌਰ ਹੈ ਔਰ ਇਹਦੇ ਘਰ ਵਾਲਾ ਤੇ ਇਹ ਦੋਨੇ ਜ਼ਿਆਦਾ ਬਹੁਤ ਵੱਡੇ ਫਰਾਡ ਦੇ ਮਾਸਟਰਮਾਈਂਡ ਹੈ। ਇਹ ਮਾਲਕ ਨਹੀਂ ਹੈ, ਮਾਲਕ ਇਹਨਾਂ ਦੇ ਮਗਰ ਕੋਈ ਹੋਰ ਹੈ। ਔਰ ਇਹਨਾਂ ਨੂੰ ਉਤਸ਼ਾਹਿਤ ਕਰਨ ਵਾਲਾ ਕੌਣ ਹੈ? ਪੰਜਾਬ ਸਰਕਾਰ ਦੇ ਮੰਤਰੀ, ਕੇਂਦਰ ਦੇ ਮੰਤਰੀ। ਆ ਇੱਕ ਕੇਂਦਰ ਦਾ ਮੰਤਰੀ ਹੈ ਜਿਹੜਾ ਇਹਨੂੰ ਸਨਮਾਨਿਤ ਕਰ ਰਿਹਾ। ਆ ਸਾਡੇ ਪੰਜਾਬ ਦੇ ਭਗਵੰਤ ਮਾਨ ਨੂੰ ਮੈਂ ਦਿਖਾਉਣਾ ਚਾਹੁੰਦਾ, ਸੀਐਮ ਸਾਹਿਬ ਨੂੰ, ਕਿ ਉਹਨਾਂ ਦਾ ਇੱਕ ਮੰਤਰੀ ਹੈ ਜੋ ਸਿੱਖਿਆ ਮੰਤਰੀ ਰਿਹਾ ਮੀਤ ਹੇਅਰ। ਔਰ ਸਨਮਾਨਿਤ ਕਰਨਾ ਹੋਵੇ ਸਰਕਾਰ ਨੇ ਕਿਸੇ ਨੂੰ ਵੀ ਤਾਂ ਉਹ ਸਨਮਾਨਿਤ ਕਰਨ ਵਾਸਤੇ ਉਹਦੀ ਪਹਿਲਾਂ ਲਾਈਫ ਬਾਰੇ ਪੁੱਛਿਆ ਜਾਂਦਾ ਔਰ ਸਾਰੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਕਿ ਸਨਮਾਨਿਤ ਦੇ ਯੋਗ ਹੈ ਵੀ ਕਿ ਨਹੀਂ। ਕੀ ਪੰਜਾਬ ਸਰਕਾਰ ਦੇ ਮੰਤਰੀ ਜੋ ਸਿੱਖਿਆ ਮੰਤਰੀ ਰਹੇ ਆ ਮੀਤ ਹੇਅਰ ਜੀ, ਮੈਂ ਉਹਨਾਂ ਨੂੰ ਔਰ ਸੀਐਮ ਸਾਹਿਬ ਨੂੰ ਇੱਕ ਮੀਡੀਆ ਦੇ ਥਰੂ ਸਵਾਲ ਵੀ ਕਰਨਾ ਚਾਹੁੰਦਾ ਕਿ ਤੁਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਜਾਂ ਪੰਜਾਬ ਦੇ ਲੋਕਾਂ ਨੂੰ ਲੁੱਟਣ ਵਾਸਤੇ ਇਹਨਾਂ ਦੀ ਇੱਕ ਐਡ ਕਰ ਰਹੇ ਹੋ ਕਿ ਇਹਨਾਂ ਕੋਲ ਜਾਓ ਔਰ ਆਪਣਾ ਸ਼ੋਸ਼ਣ ਕਰਾਓ। ਲੋਕਾਂ ਨੂੰ ਤੁਸੀਂ ਦਿਖਾ ਰਹੇ ਹੋ ਸਨਮਾਨਿਤ ਕਰਕੇ ਕਿ ਇਹਨਾਂ ਨੂੰ ਅਸੀਂ ਬਹੁਤ ਚੰਗਾ ਗਿਣਦੇ ਹਾਂ, ਤੇ ਜਿਹੜੇ ਬੰਦੇ ਹੁਣ ਇਹ ਫਰਾਡ ਕਰਕੇ ਭੱਜੇ ਆ, ਪੰਜਾਬ ਸਰਕਾਰ ਦਾ ਕੋਈ ਵੀ ਅਧਿਕਾਰੀ, ਚਾਹੇ ਉਹ ਚੰਡੀਗੜ੍ਹ ਦਾ ਹੈ ਚਾਹੇ ਉਹ ਪੰਜਾਬ ਦਾ ਹੈ, ਸੰਬੰਧਿਤ ਸਾਰੇ ਅਧਿਕਾਰੀਆਂ ਕੋਲੇ ਕੰਪਲੇਂਟਾਂ ਦੇ ਦੇ ਥੱਕ ਚੁੱਕੇ ਹੈ, ਕੋਈ ਸੁਣਵਾਈ ਨਹੀਂ ਹੁੰਦੀ। ਇਹਨਾਂ ਜਿਹੜੀਆਂ ਕੰਪਨੀਆਂ ਜਿਹੜੀਆਂ ਜ਼ਿਆਦਾਤਰ ਮੋਹਾਲੀ ਤੇ ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬੈਠੀਆਂ, ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਨੰਬਰ ਨਹੀਂ ਹੈ ਔਰ ਬਗੈਰ ਰਜਿਸਟ੍ਰੇਸ਼ਨ ਦੇ ਇਹ ਬੰਦੇ ਕਿਵੇਂ ਲੁੱਟ ਰਹੇ ਆ ਲੋਕਾਂ ਨੂੰ। ਖੁਦ ਮੈਂ ਇਹਨਾਂ ਚੀਜ਼ਾਂ ਦਾ ਪੀੜਤ ਹਾਂ ਕਿ ਜੋ ਕਈ ਸਾਲ ਪਹਿਲਾਂ ਸੈਕਟਰ ਪੰਜ ਦੇ ਵਿੱਚ ਇੱਕ ਕੰਪਨੀ ਹੁੰਦੀ ਸੀ, ਉਹਦਾ ਇੱਕ ਕਰਿੰਦਾ ਸੀਗਾ ਅਨਿਲ। ਅੱਜ ਕੱਲ੍ਹ ਉਹ ਸਤਾਰਾਂ ਸੈਕਟਰ ਬੌਸ ਕੰਪਨੀ ਦੇ ਨਾਂ ਤੇ ਸਤਾਰਾਂ ਸੈਕਟਰ ਮੋਚੀ ਦੇ ਉੱਪਰ ਔਰ ਇੱਕ ਜਲੰਧਰ ਬੌਸ ਕੰਪਨੀ ਬਣਾ ਕੇ ਬੈਠਾ। ਸਾਢੇ ਪੰਜ ਲੱਖ ਰੁਪਈਆ ਇੱਕ ਬੱਚੇ ਤੋਂ ਉਹਨਾਂ ਨੇ ਲਿਆ ਔਰ ਉਹ ਬੱਚਿਆਂ ਦਾ ਨਾ ਵੀਜ਼ਾ ਆਇਆ ਨਾ ਹੋਰ। ਜਦੋਂ ਵੀਜ਼ਾ ਦੀ ਗੱਲ ਕਰਦੇ ਆ ਤੇ ਗਾਰੰਟੀ ਕਰਦੇ ਆ ਕਿ ਅਸੀਂ ਵੀਜ਼ਾ ਲਵਾਵਾਂਗੇ, ਲੇਕਿਨ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਵੀਜ਼ਾ ਵੀ ਨਹੀਂ ਆਇਆ ਔਰ ਪੈਸਾ ਵੀ ਨਹੀਂ ਮੁੜਦਾ। ਇਸ ਤਰ੍ਹਾਂ ਬਹੁਤ ਜ਼ਿਆਦਾ ਲੋਕ ਪੀੜਤ ਹੈਗੇ ਲੋਕਾਂ ਪੰਜਾਬ ਦੇ, ਜਿਸ ਕਰਕੇ ਜਦੋਂ ਪੀੜਤ ਲੋਕ ਇਕੱਠੇ ਹੋ ਹੋ ਕੇ ਇਹਨਾਂ ਦੇ ਬਾਹਰ ਅੱਗੇ ਜਾਂਦੇ ਆ ਤਾਂ ਇਹਨਾਂ ਨੇ ਜ਼ਿਆਦਾਤਰ ਚੰਡੀਗੜ੍ਹ ਦੀ ਪ੍ਰਸ਼ਾਸਨਿਕ ਹੈ ਜਿਹੜੀ ਪ੍ਰਬੰਧਕ, ਉਹ ਇਹਨਾਂ ਨੂੰ ਸਪੋਰਟ ਕਰਦੇ। ਇਹਨਾਂ ਨੇ ਮਾਰਸ਼ਲ ਗੁੰਡੇ ਰੱਖੇ ਹੋਏ ਆ ਔਰ ਕਿਸੇ ਨੂੰ ਉੱਥੇ ਫੜਕਣ ਤੱਕ ਨਹੀਂ ਦਿੰਦੇ। ਔਰ ਇਹਨਾਂ ਨੂੰ ਐਡਮਿਨਿਸਟ੍ਰੇਸ਼ਨ ਦੇ ਨਾਲ ਨਾਲ ਲਾ ਐਂਡ ਆਰਡਰ ਦੀ ਜਿਹੜੀ ਜ਼ਿੰਮੇਵਾਰੀ ਹੈ ਸਾਡੇ ਪ੍ਰਸ਼ਾਸਨ ਦੀ, ਪੁਲਿਸ ਅਧਿਕਾਰੀਆਂ ਦੀ, ਉਹ ਇਹਨਾਂ ਨੂੰ ਕਵਰਿੰਗ ਦਿੰਦੇ ਆ। ਜਦੋਂ ਜਦਕਿ ਕੁਛ ਦਿਨ ਪਹਿਲਾਂ ਸਤਨਾਮ ਦਾਊ ਜੀ ਦੀ ਅਧਿਅਕਸ਼ਤਾ ਹੇਠ ਅਸੀਂ ਚੰਡੀਗੜ੍ਹ ਐਸਐਸਪੀ ਦਫ਼ਤਰ ਦਾ ਘਿਰਾਓ ਵੀ ਕੀਤਾ ਸੀ। ਉੱਥੇ ਇੱਕ ਇਸੇ ਤਰ੍ਹਾਂ ਦੀ ਆਵਾਜ਼ ਉਠਾ ਕੇ ਗਏ ਸੀ ਕਿ ਇਹਨਾਂ ਤੇ ਕਾਰਵਾਈ ਕਰੋ। ਕੋ ਪਿਛਲੇ ਇੱਕ ਮਹੀਨੇ ਤੋਂ ਕੋਈ ਕਾਰਵਾਈ ਨਹੀਂ ਹੋਈ। ਅੱਜ ਇਹ ਕਮੇਟੀ ਦੇ ਸਾਡੇ ਨਾਲ ਪ੍ਰਧਾਨ ਜੀ ਬੈਠੇ ਆ, ਅੱਗੇ ਦੀ ਗੱਲ ਤੁਹਾਨੂੰ ਇਹ ਦੱਸਣਗੇ ਕਿ ਕਿਵੇਂ ਲੋਕਾਂ ਨੂੰ ਲੁੱਟਿਆ ਜਾ ਰਿਹਾ। ਔਰ ਇਹਨਾਂ ਕੰਪਨੀਆਂ ਦੇ ਜਿਹੜੇ ਮਾਸਟਰਮਾਈਂਡ ਹੈ ਉਹ ਇਹਨਾਂ ਦੇ ਇੱਕ ਮਾਲਕ ਨਹੀਂ ਹੈ, ਇਹ ਸਿਰਫ ਕਰਿੰਦੇ ਆ। ਇਹਨਾਂ ਦੇ ਮਗਰ ਕੌਣ ਹੈ? ਹੋ ਸਕਦਾ ਇਹਨਾਂ ਦੇ ਮਗਰ ਰਾਜਨੀਤੀ ਸਪੋਰਟ ਵੀ ਹੋਵੇ। ਸੀਐਮ ਸਾਹਿਬ ਨੂੰ ਮੈਂ ਮੀਡੀਆ ਦੇ ਥਰੂ ਅੱਜ ਇੱਕ ਰਿਕੁਐਸਟ ਕਰਨ ਆਇਆ ਕਿ ਤੇਰੇ ਸਿੱਖਿਆ ਮੰਤਰੀ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਜੋ ਪੰਜਾਬ ਦੇ ਬਹੁਤ ਵੱਡੇ ਲੁਟੇਰੇ ਹੈ।
ਪੰਜਾਬ ਸਰਕਾਰ ਨੂੰ ਦੇਖ ਕੇ ਜਿਵੇਂ ਇਹ ਲੁੱਟ ਰਹੇ ਆ ਲੋਕਾਂ ਨੂੰ, ਜਿਹੜੇ ਅਫਗਾਨੀ ਅਫਗਾਨਿਸਤਾਨੀ ਲੁਟੇਰੇ ਆਉਂਦੇ ਹੁੰਦੇ ਸੀ ਦੇਸ਼ ਨੂੰ ਲੁੱਟਣ ਸਾਡੇ ਨੂੰ, ਉਹਨਾਂ ਨੂੰ ਵੀ ਸ਼ਰਮ ਆਉਂਦੀ ਹੋਊਗੀ ਕਿ ਸਾਡੇ ਨਾਲੋਂ ਇਹ ਅੱਗੇ ਲੰਘ ਗਏ। ਔਰ ਇੰਨੇ ਕੁ ਅਸੀਂ ਦੁਖੀ ਹਾਂ ਇਹਨਾਂ ਲੋਕਾਂ ਤੋਂ ਕਿ ਕੀ ਪੰਜਾਬ ਸਰਕਾਰ ਕੁੰਭਕਰਨ ਦੀ ਨੀਂਦ ਜਾਗੀ ਹੋਈ ਹੈ। ਤੇ ਅੱਜ ਸਾਨੂੰ ਮੀਡੀਆ ਦਾ ਸਹਾਰਾ ਲੈ ਕੇ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਆਵਾਜ਼ ਹੈ ਜਿਹੜੀ ਬੁਲੰਦ ਕਰਨ ਵਾਸਤੇ ਇੱਥੇ ਆਏ ਹੋਏ ਆ। ਅੱਗੇ ਇਹਨਾਂ ਬਾਰੇ ਗੱਲਬਾਤ ਹੈ ਜਿਹੜੀ ਉਹ ਪ੍ਰਧਾਨ ਜੀ ਰੱਖਣਗੇ।
ਮੈਂ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਮੀਡੀਆ ਨੂੰ ਅੱਜ ਮੈਂ ਰਿਕੁਐਸਟ ਕਰਦਾ, ਬੇਨਤੀ ਕਰਦਾ ਤੁਹਾਡੇ ਥਰੂ ਇਹ ਜਿਹੜਾ ਬਹੁਤ ਵੱਡਾ ਸਕੈਂਡਲ ਹੈ ਇਹ ਨੰਗਾ ਹੋ ਸਕਦਾ। ਮੇਰੀ ਬੇਨਤੀ ਆ ਵੀ ਤੁਸੀਂ ਸਾਰੇ ਜਿਹੜੇ ਚੈਨਲ ਵਾਲੇ ਆਏ ਹੋ ਬਹੁਤ ਜ਼ਿੰਮੇਵਾਰ ਹੋ। ਜਿਸ ਤਰ੍ਹਾਂ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ ਸਾਨੂੰ ਪੰਜਾਬ ਦੇ ਮੀਡੀਏ ਨੇ, ਗੋਦੀ ਮੀਡੀਆ ਜਿਸ ਵੇਲੇ ਕਿ ਨੈਗੇਟਿਵ ਚੱਲ ਰਿਹਾ ਸੀਗਾ, ਸਾਨੂੰ ਪੰਜਾਬ ਦੇ ਮੀਡੀਆ ਨੇ ਬਹੁਤ ਵੱਡੀ ਸਪੋਰਟ ਕੀਤੀ ਸੀ। ਉਹ ਜਿਹੜਾ ਸਾਰਾ ਦੁਨੀਆ ਦਾ, ਵਰਲਡ ਦਾ ਇੱਕ ਸੰਘਰਸ਼ ਜਿਹੜਾ ਉਹ ਬਣਿਆ। ਅਤੇ ਅੱਜ ਤੁਹਾਨੂੰ ਬੇਨਤੀ ਆ ਵੀ ਤੁਸੀਂ ਸਾਡੇ ਵਿੱਚੋਂ ਹੀ ਹੋ, ਤੁਸੀਂ ਬਹੁਤੇ ਇਹਨਾਂ ਅਮੀਰਾਂ ਦੇ ਬੰਦੇ ਨਹੀਂ, ਸਾਰੇ ਵਰਕਰ ਹੋ, ਸਾਰੇ ਮਿਹਨਤੀ ਹੋ। ਮੈਂ ਬੇਨਤੀ ਕਰਦਾ ਵੀ ਜਿਹੜਾ ਇਹ ਅੱਜ ਅੱਜ ਸਾਡਾ ਇਹ ਮਕਸਦ ਹੈ, ਇਹਨੂੰ ਤੁਸੀਂ ਸਾਰੇ ਮੀਡੀਆ ਨੂੰ ਪੂਰੀ ਤਰ੍ਹਾਂ ਆਪਣੀ ਇਮਾਨਦਾਰੀ ਨਾਲ ਨਸ਼ਰ ਕਰੋਗੇ। ਆਹ ਮੇਰੇ ਕੋਲ ਇੱਕ ਸਰਦਾਰ ਵੀਜ਼ਾ ਹਾਊਸ, ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਸਤਾਰਾਂ ਸੈਕਟਰ 'ਚ ਪਹਿਲਾਂ ਇਹ ਕੰਪਨੀ ਖੋਲ੍ਹੀ ਆ, ਫਿਰ ਇਹ ਵੀਜ਼ਾ ਲੈਂਡ ਦੇ ਉੱਤੇ ਖੋਲ੍ਹੀ ਆ ਸੱਤਰ ਸੈਕਟਰ ਵਿੱਚ, ਫਿਰ ਦੀ ਜ਼ੀਲੋ ਜੈਲੋ ਲੀਫ ਵਾਲੀ ਇਹ ਵੀ ਮੋਹਾਲੀ ਦੇ ਵਿੱਚ ਸੀਗੀ ਜੀ। ਹੀਰਾ ਕੰਸਲਟੈਂਟ ਇਹ ਚੰਡੀਗੜ੍ਹ ਮੋਹਾਲੀ ਦੇ ਵਿੱਚ, visa vast immigration relation Chandigarh Chandigarh ਜੀ ਮੂਵ ਟੂ ਅਬਰੋਡ, ਅਤੇ ਇਹ ਵੀ ਚੰਡੀਗੜ੍ਹ ਜਿਹੜੀ ਨਾਈਨ ਡੀ ਸੈਕਟਰ ਦੇ ਵਿੱਚ, ਜਿਹਦੇ ਵਿੱਚ ਮੈਂ ਖੁਦ ਪੀੜਤ ਹੋਇਆ। ਮੇਰੀ ਆਪਣੀ ਬੇਟੀ ਦਾ ਛੇ ਲੱਖ ਚੌਂਹਠ ਹਜ਼ਾਰ ਰੁਪਈਆ ਜਿਹੜਾ ਇੱਕੀ 'ਚ ਦਿੱਤਾ ਸੀਗਾ, ਇਹਨਾਂ ਨੇ ਸਿਰਫ ਚਾਰ ਮਹੀਨੇ ਦਾ ਲਾਈਕ ਲਾ ਕੇ ਵੀ ਅਸੀਂ ਵੀਜ਼ਾ ਵੀ ਦਿਆਂਗੇ, ਸ਼ੋਰਟ ਟਰਮ ਛੇ ਮਹੀਨੇ ਦਾ ਸਾਰਾ ਖਰਚਾ ਪਲੱਸ ਅਸੀਂ ਕਨਵਰਟ ਕਰਕੇ ਦਿਆਂਗੇ ਉਹਨੂੰ ਵਰਕ ਪਰਮਿਟ ਵਿੱਚ। ਉਹ ਕਮਿਟਮੈਂਟ ਸੀ। ਉਹ ਸਾਡੇ ਕੋਲ ਸਾਰੇ ਡਾਕੂਮੈਂਟ ਇਹਨਾਂ ਦੇ ਨਾਲ ਜਿਹੜਾ ਇਹਨਾਂ ਨੇ ਸਾਨੂੰ ਸਾਈਨ ਕਰਕੇ ਜਿਹੜਾ ਐਗਰੀਮੈਂਟ ਵੀ ਦਿੱਤਾ ਆ ਵੀ ਪੈਸੇ ਆਏ ਨੇ, ਸਾਰੇ ਇਹਨਾਂ ਦੇ ਅਕਾਊਂਟਾਂ 'ਚ ਆਏ ਆ ਪੈਸੇ। ਪਰ ਜਿਸ ਵੇਲੇ ਇੱਥੇ ਦੋ ਚਾਰ ਵਾਰੀ ਮੈਨੂੰ ਆਉਣ ਦਾ ਮੌਕਾ ਮਿਲਿਆ, ਉਹਦੇ ਵਿੱਚ ਇਹਨਾਂ ਨੇ ਪਹਿਲਾਂ ਇਕੱਠੇ ਨਹੀਂ ਸੀ ਆਉਣ ਦਿੰਦੇ ਬੰਦਿਆਂ ਨੂੰ। ਫਿਰ ਜਿਸ ਵੇਲੇ ਇਹ ਲੇਟ ਹੋ ਗਏ, ਆਪਾਂ ਸਾਲ ਤੋਂ ਉੱਪਰ ਹੋ ਗਿਆ, ਡੇਢ ਸਾਲ ਹੋ ਗਿਆ, ਜਿਸ ਵੇਲੇ ਅਸੀਂ ਇਹਨੂੰ ਸੀਰੀਅਸ ਲਿਆ ਵੀ ਇਹ ਤਾਂ ਕੁਛ ਹੋਰ ਗੜਬੜ ਚੱਲਦੀ ਆ, ਫਿਰ ਇਹ ਬੰਦੇ ਕੁਛ ਪੀੜਤ ਬੰਦੇ ਸਾਨੂੰ ਇੱਥੇ ਮਿਲੇ, ਜਿਹੜੀ ਕਮੇਟੀ ਬਣਾਉਣ ਦੀ ਗੱਲ ਕੀਤੀ ਆ। ਮੈਂ ਬੜਾ ਲਾਈਟਲੀ ਲੈ ਰਿਹਾ ਸੀਗਾ, ਕਦੇ ਕਦੇ ਫੋਨ ਕਰ ਦੇਣਾ ਜੀ ਤੁਹਾਡੇ ਹੁਣ ਅਸੀਂ ਪੈਸੇ ਪਾ ਦੇਣੇ ਆ ਜੇ ਵੀਜ਼ਾ ਨਹੀਂ ਆਇਆ। ਉਹਦੇ 'ਤੇ ਹੋਇਆ ਕਿਉਂਕਿ ਮੇਰਾ ਇੱਕ ਵੱਡਾ ਸੰਘਰਸ਼ ਦਾ ਨਾਂ ਸੀਗਾ ਜੀ, ਕੋਈ ਪਹਿਲਾਂ ਮੈਂ ਸਰਵਿਸ ਕੀਤੀ ਹੈ, ਹਰਚੰਦ ਸਿੰਘ ਮੇਰਾ ਨਾਂ ਆ ਜੀ, ਅਤੇ ਉਹਦੇ ਵਿੱਚ ਤੀਹ ਇਕੱਤੀ ਸਾਲ ਦਾ ਜਿਹੜਾ ਮੇਰਾ ਆਪਣਾ ਸੀਗਾ, ਫਿਰ ਮੈਨੂੰ ਇੱਥੇ ਸਟੈਂਡ ਲੈਣਾ ਪਿਆ। ਉੱਥੇ ਵੀ ਅਸੀਂ ਇੱਕ ਫਾਈਟ ਨੌ ਡੀ 'ਚ ਕੀਤੀ ਸੀ। ਅੱਜ ਅਸੀਂ ਬੰਦਿਆਂ ਉਨੇ ਸੁਨੇਹੇ ਬੰਦੇ ਕੀਤੇ ਆ, ਕਿਉਂਕਿ ਧਾਰਾ ਇੱਕ ਸੌ ਚੁਤਾਲੀ ਚੰਡੀਗੜ੍ਹ ਦੇ ਵਿੱਚ ਲੱਗੀ ਹੋਈ, ਇਸ ਕਰਕੇ ਉਸ ਸਾਰੇ ਗਰੁੱਪ ਨੂੰ ਜਿਹੜਾ ਅਸੀਂ ਕਾਲ ਘੱਟ ਕੀਤਾ ਵੀ ਜਿਹੜੇ ਸਾਡੇ ਕਮੇਟੀ ਮੈਂਬਰ ਆ, ਇਹ ਅਸੀਂ ਇੱਕ ਸੰਘਰਸ਼ ਕਮੇਟੀ ਜਿਹੜੀ ਇਹ ਬਣਾਈ ਹੈਗੀ ਆ, ਉਹਦੇ ਵਿੱਚ ਯੈਲੋ ਲੀਫ ਵਾਲੇ ਵੀ ਬੰਦੇ ਸਾਡੇ ਨਾਲ ਬੈਠੇ ਨੇ ਅਤੇ ਇਹ ਵੀ ਪੀੜਤ ਬਹੁਤ ਕਰ ਰਹੇ ਨੇ ਕੋਸ਼ਿਸ਼। ਸਾਰੇ ਹੀ ਅਸੀਂ ਡੀ ਜੀ ਪੀ ਨੂੰ ਚੰਡੀਗੜ੍ਹ ਨੂੰ, ਆਈ ਜੀ ਚੰਡੀਗੜ੍ਹ ਨੂੰ ਅਤੇ ਐਸ ਐਸ ਪੀ ਨੂੰ, ਆਹ ਮੇਰੇ ਕੋਲ ਸਾਰੀਆਂ ਲਿਸਟਾਂ ਨੇ ਜਿੰਨੇ ਇਹ ਬੰਦੇ ਪੀੜਤ ਨੇ, ਕਿੰਨੇ ਕਿੰਨੇ ਪੈਸੇ ਕਿਹਦੇ ਕਿਹਦੇ ਦਿੱਤੇ ਵੇ ਨੇ, ਅਤੇ ਨਾ ਤਾਂ ਉਹ ਐਫ ਆਈ ਆਰਾਂ ਲੌਜ ਹੋ ਰਹੀਆਂ, ਨਾ ਉਹ ਬੰਦੇ ਅਰੈਸਟ ਹੋ ਰਹੇ ਨੇ। ਅਤੇ ਇਸ ਕਰਕੇ ਪ੍ਰਸ਼ਾਸਨ ਤੌਰ 'ਤੇ ਇਹ ਹੈਗਾ ਵੀ ਜਿੱਥੇ ਦੋ ਸਰਕਾਰਾਂ ਚੰਡੀਗੜ੍ਹ ਦੇ ਵਿੱਚ, ਅਸੀਂ ਇਹ ਕਿਹਾ ਸੀ ਵੀ ਚੰਡੀਗੜ੍ਹ ਬਹੁਤ ਵਧੀਆ ਸ਼ਹਿਰ ਹੈ, ਏਸ਼ੀਆ ਦਾ ਸਾਰਿਆਂ ਨਾਲੋਂ ਵਧੀਆ ਸ਼ਹਿਰ ਹੈ, ਵੀ ਇੱਥੇ ਇਸ ਤਰ੍ਹਾਂ ਦੀ ਠੱਗੀ ਨਹੀਂ ਹੁੰਦੀ, ਜਦ ਕਿ ਅਸੀਂ ਪੈਸੇ ਇਸ ਕਰਕੇ ਦਿੱਤੇ। ਦੋ ਸਰਕਾਰਾਂ ਹਰਿਆਣੇ ਦੀ ਅਤੇ ਪੰਜਾਬ ਦੀ ਬੈਠੀ ਆ, ਹਾਈ ਕੋਰਟ ਬੈਠਾ, ਗਵਰਨਰ ਹਾਊਸ ਦੋ ਬੈਠੇ ਨੇ, ਦੋ ਗਵਰਨਰ ਬੈਠੇ ਨੇ, ਅਤੇ ਉੱਥੇ ਵੀ ਇੱਡਾ ਵੱਡਾ ਇਹ ਸਕੈਂਡਲ ਹੋ ਰਿਹਾ। ਇਹ ਬਿਨਾਂ ਇਸ ਪ੍ਰਸ਼ਾਸਨ 'ਤੇ ਇਹਨਾਂ ਸਰਕਾਰਾਂ ਦੀ ਮਿਲੀ ਭੁਗਤ ਤੋਂ ਹੋ ਨਹੀਂ ਸਕਦਾ। ਜੇ ਇਹਨੂੰ ਪੂਰੀ ਤਰ੍ਹਾਂ ਮੀਡੀਆ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਜੇ ਤੁਸੀਂ ਪੂਰਾ ਸਾਡਾ ਸਾਥ ਦਿੱਤਾ, ਇਹ ਦੂਜਾ ਪਾਰਲੇ ਤੋਂ ਦੂਜਾ ਸਕੈਂਡਲ ਹੋਏਗਾ ਪੰਜਾਬ ਦੇ ਵਿੱਚ ਇੱਡਾ ਵੱਡਾ। ਪਰਲ ਕੰਪਨੀ ਵਾਲੇ ਜਿਹੜੇ ਉਹ ਭੰਗੂ ਗਰੁੱਪ ਬੈਠਾ, ਬਹੁਤ ਦੇਰ ਮਗਰੋਂ ਫੜ ਹੋਇਆ। ਅਤੇ ਇਸ ਕਰਕੇ ਅਸੀਂ ਅੱਜ ਇਹ ਸਟਾਰਟਿੰਗ ਕੀਤੀ ਹੈ, ਸ਼ੁਰੂਆਤ ਕੀਤੀ ਆ ਵੀ ਇਹਨਾਂ ਨੂੰ ਘੱਟ ਤੋਂ ਘੱਟ ਨੰਗੇ ਕੀਤਾ ਜਾਵੇ। ਅੱਜ ਵੀ ਇਹਨਾਂ ਦੇ ਦੋ ਤਿੰਨ ਦਫ਼ਤਰ ਇਹਨਾਂ ਕੰਪਨੀਆਂ ਤੋਂ ਇਲਾਵਾ ਵੀ ਮੋਹਾਲੀ ਔਰ ਚੰਡੀਗੜ੍ਹ 'ਚ ਚੱਲ ਰਹੇ ਅਲੱਗ-ਅਲੱਗ ਨਾਵਾਂ 'ਤੇ। ਜਿਹੜੇ ਸਾਰੇ ਮੁਲਾਜ਼ਮ ਰੱਖੇ ਨੇ ਉਹਨਾਂ ਦੇ ਫੇਕ ਨਾਂ ਆ ਜੀ, ਉਹਨਾਂ ਦੇ ਕੋਲ ਫੇਕ ਫੋਨ ਹੈ ਜੀ, ਉਹਨਾਂ ਦਾ ਅਸਲੀ ਨਾਂ ਕੋਈ ਨਹੀਂ ਹੈਗਾ। ਜਿਹੜੇ ਬੰਦੇ ਸੀਗੇ ਇਹ ਵਾਲੇ ਇਹਨਾਂ 'ਤੇ ਜਿੱਦਾਂ ਸੈਕਟਰ ਤਿੰਨ ਦੇ ਵਿੱਚ ਥਾਣੇ ਵਿੱਚ ਪੈ ਰਿਹਾ ਜੀ ਨਾਈਨ ਡੀ, ਜਿੱਥੇ ਮੂਵ ਟੂ ਅਬਰੋਡ ਦਾ ਸੀ, ਇੱਕ ਬੰਦਾ ਉਹਨਾਂ ਦਾ ਉੱਥੇ ਥਾਣੇ 'ਚ ਘੁੰਮੀ ਜਾਂਦਾ ਸੀ। ਜਿਹੜੇ ਆਹ ਸਾਡੇ ਮੋਹਾਲੀ ਦੇ ਸੀ, ਉੱਥੇ ਥਾਣੇ ਮਟੌਰ ਦੇ ਵਿੱਚ ਇਹ ਬੰਦੇ ਸਾਡੇ ਕਾਫੀ ਸੰਘਰਸ਼ ਕਰ ਰਹੇ, ਉੱਥੇ ਵੀ ਉਹਨਾਂ ਦਾ ਬੰਦਾ ਇੱਕ ਘੁੰਮੀ ਜਾਂਦਾ ਸੀ, ਕਿਉਂਕਿ ਪ੍ਰਸ਼ਾਸਨ ਤੋਂ ਬਿਨਾਂ ਇਹ ਹੋ ਨਹੀਂ ਸਕਦਾ। ਅੱਜ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਤੁਹਾਡੇ ਮੀਡੀਆ ਦੇ ਥਰੂ ਇਹ ਦੱਸਣਾ ਚਾਹੁੰਦੇ ਹਾਂ ਵੀ ਏਡੇ ਵੱਡੇ ਇਹ ਜਿਹੜੇ ਠੱਗ ਨੇ, ਏਡੇ ਵੱਡੇ ਲੁਟੇਰੇ ਨੇ, ਇੱਕ ਪੈਸੇ ਤਾਂ ਗਏ ਨੇ, ਦੋ ਦੋ ਸਾਲ ਬੱਚਿਆਂ ਦਾ ਜਿਹੜਾ ਭਵਿੱਖ ਹੈ, ਮਨੁੱਖੀ ਅਧਿਕਾਰਾਂ ਦੀ ਵੀ ਉਲੰਘਣਾ, ਹਿਊਮਨ ਰਾਈਟਸ ਦੀ ਵੀ ਉਲੰਘਣਾ ਹੋਈ ਹੈ ਜੀ। ਇੱਕ ਬੱਚਿਆਂ ਦਾ ਦੋ ਸਾਲ ਦਾ ਜਿਹਨੇ ਆਈਲੈਟਸ ਕੀਤੀ ਹੋ ਸੀ, ਉਹ ਡਿਸਕਨੈਕਟ ਹੋ ਕੇ ਬੈਠ ਗਿਆ, ਉਹ ਦੁਬਾਰਾ ਆਈਲੈਟਸ ਨਹੀਂ ਕਰ ਸਕਦਾ ਕਿਉਂਕਿ ਪੜ੍ਹਾਈ ਤੋਂ ਡਿਸਕਨੈਕਟ ਹੋ ਗਿਆ ਜੀ। ਉਹਨਾਂ ਬੱਚਿਆਂ ਦੇ ਭਵਿੱਖ ਦਾ ਕੀ ਬਣੂਗਾ? ਇਹਨਾਂ ਨੂੰ ਤਾਂ ਇੰਨੀ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਆ ਵੀ ਕੋਈ ਇੱਦਾਂ ਦਾ ਜੁਰਤ ਨਾਲ ਕੋਈ ਮੁੜ ਕੇ ਬੱਚਿਆਂ ਦੇ ਭਵਿੱਖ ਨਾਲ ਤਾਂ ਖਿਲਵਾੜ ਨਹੀਂ। ਬੱਚੇ ਸਾਡੇ ਵੀ ਹੋਣ ਚਾਹੇ ਕਿਸੇ ਦੇ ਹੋਣ, ਉਹ ਲਾਈਫ ਲਈ ਇਹ ਜਿਹੜੇ ਵੱਡੇ ਠੱਗ ਨੇ ਬੱਚੇ ਇਹਨਾਂ ਦੇ ਵੀ ਕਿਤੇ ਹੋਣਗੇ, ਅਤੇ ਇਹ ਪੈਸਾ ਲੁੱਟ ਕੇ ਆਪਣੇ ਬੱਚਿਆਂ ਨੂੰ ਜੇ ਕਹਿਣ ਉੱਤੇ ਪਰਮਾਤਮਾ ਦੇਖ ਰਿਹਾ। ਇਹ ਗਰੀਬਾਂ ਦਾ, ਸਾਰੇ ਮਜ਼ਦੂਰਾਂ ਅਤੇ ਕਿਸਾਨਾਂ ਦੇ, ਸਾਡੇ ਛੋਟੇ ਦੁਕਾਨਦਾਰਾਂ ਦੇ ਬੱਚੇ ਨੇ ਜਿਨ੍ਹਾਂ ਨੇ ਕਰਜ਼ੇ ਤੇ ਚੁੱਕ ਕੇ, ਕਈਆਂ ਦੇ ਘਰ ਗਿਰਵੀ ਰੱਖੇ ਹੋਏ ਨੇ, ਇਸ ਤਰ੍ਹਾਂ ਦੇ ਪੈਸੇ ਦਿੱਤੇ ਹੋਏ ਨੇ। ਉਹ ਪੀੜਤ ਬੱਚਿਆਂ ਦੀ ਜਿਹੜੀ ਮਨੀ ਇਹ ਲੁੱਟ ਰਹੇ ਨੇ, ਪੈਸਾ ਲੁੱਟ ਰਹੇ ਨੇ, ਕੀ ਇਹਨਾਂ ਦੇ ਬੱਚੇ ਕਦੇ ਸੁੱਖ ਕਰਨਗੇ? ਜੇ ਆਪਾਂ ਪਰਮਾਤਮਾ ਦੇਖੀਏ, ਨਹੀਂ ਹੋ ਸਕਦਾ। ਪਰ ਇਸ ਤਰ੍ਹਾਂ ਦੇ ਜਿਹੜੇ ਲੋਕ ਹੈ, ਇਸ ਬਿਰਤੀ ਦੇ ਲੋਕ ਹੈ, ਉਹ ਬਖਸ਼ਦੇ ਨਹੀਂ। ਅੱਜ ਅਸੀਂ ਪੰਜਾਬ ਸਰਕਾਰ ਨੂੰ ਵੀ, ਮੈਂ ਮਜ਼ਦੂਰ ਕਿਸਾਨ ਯੂਨੀਅਨ ਦਾ ਪੰਜਾਬ ਦਾ ਨੁਮਾਇੰਦਾ ਵੀ ਹਾਂ, ਇਹ ਦੱਸਣਾ ਚਾਹੁੰਦੇ ਹਾਂ ਵੀ ਇਹਨਾਂ ਲੁਟੇਰਿਆਂ ਨੂੰ ਇਮੀਡੀਏਟ ਐਫ ਆਈ ਆਰਾਂ ਦਰਜ ਕਰਕੇ ਨੱਥ ਪਾਈ ਜਾਵੇ, ਨਹੀਂ ਤਾਂ ਮੂਹਰੇ ਇਲੈਕਸ਼ਨ ਆ। ਅਸੀਂ ਸਾਰੇ ਗਰੁੱਪ ਜਿੰਨੇ ਇਹ ਹੈਗੇ ਨੇ, ਦਸ ਕੰਪਨੀਆਂ ਇਹਨਾਂ ਨੇ ਬਣਾ ਕੇ ਬੈਠੇ, ਸਾਰਿਆਂ ਨੂੰ ਕਾਲ ਕਰਕੇ ਅਸੀਂ ਇੱਕ ਬਹੁਤ ਵੱਡਾ ਸੰਘਰਸ਼ ਦੀ ਜਿਹੜੀ ਰੂਪਰੇਖਾ ਉਲੀਕਾਂਗੇ, ਤਾਂ ਕਿ ਇਹਨਾਂ ਦੇ ਜਿਹੜੇ ਇਹਨਾਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਜਦੋਂ ਫੀਲਡ ਵਿੱਚ ਜਾਣਗੇ ਤਾਂ ਉਹਨਾਂ ਨੂੰ ਉੱਥੇ ਸਵਾਲ ਵੀ ਕਰਾਂਗੇ ਵੀ ਇਹਨਾਂ ਬੰਦਿਆਂ ਨੂੰ ਤੁਸੀਂ ਸਨਮਾਨਿਤ ਕਰਦੇ ਰਹੇ ਤੇ ਇਹਦਾ ਸਾਨੂੰ ਜਵਾਬ ਦਿਓ ਵੀ ਤੁਸੀਂ ਇਹਨਾਂ ਨੂੰ ਨੱਥ ਪਾਓਗੇ ਜਾਂ ਇਹਨਾਂ ਨੂੰ ਤੁਸੀਂ ਪ੍ਰਮੋਟ ਕਰੋਗੇ। ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਅਸੀਂ ਇਸੇ ਇਸ ਚੀਜ਼ 'ਤੇ ਦੱਸਣਾ ਚਾਹੁੰਦੇ ਹਾਂ। ਅਸੀਂ ਗਵਰਨਰ ਸਾਹਿਬ ਤੋਂ ਵੀ ਕੋਸ਼ਿਸ਼ ਕਰਾਂਗੇ ਟਾਈਮ ਲੈਣ ਦੀ, ਗਵਰਨਰ ਸਾਹਿਬ ਨੂੰ ਦਿਆਂਗੇ। ਅਸੀਂ ਲੀਗਲ ਏਡ ਦੇ ਉੱਤੇ ਵੀ ਕੋਈ ਹਾਈ ਕੋਰਟ ਦੇ ਜਿਹੜਾ ਵਧੀਆ ਸਾਡੇ ਹੈਗੇ ਆ ਵਕੀਲ ਸਾਹਿਬ ਨਿਕਲੇ ਆਏ ਆ ਹਾਈ ਕੋਰਟ ਤੋਂ, ਆਉਂਦੇ ਨੇ, ਤੁਹਾਡੇ ਰੂਬਰੂ ਹੋਣਗੇ ਉਹ ਵੀ, ਅਤੇ ਉਹਨਾਂ ਦੇ ਕੋਲ ਸਾਨੂੰ ਕੋਈ ਲੀਗਲ ਵੀ ਕਰਨੀ ਪਈ, ਉਹ ਪੈਨਲ ਵੀ ਅਸੀਂ ਤਿਆਰ ਕੀਤਾ ਵੀ ਜੇ ਸਾਨੂੰ ਕੋਈ ਲੀਗਲ ਏਡ ਵੀ ਲੈਣੀ ਪਈ ਅਤੇ ਆਪਾਂ ਇਹਨਾਂ ਨੂੰ ਹਰ ਢੰਗ ਦੇ ਨਾਲ ਇਹਨਾਂ ਲੁਟੇਰਿਆਂ ਨੂੰ ਕਾਨੂੰਨੀ ਤੌਰ 'ਤੇ ਵੀ, ਪ੍ਰਸ਼ਾਸਨਿਕ ਤੌਰ 'ਤੇ ਕੀ ਆਪਾਂ ਨੱਥ ਪਾਵਾਂਗੇ। ਜਿਹੜਾ ਵੀ ਸੰਘਰਸ਼ ਬਾਕੀ ਸਾਡੀ ਜਿਹੜੀ ਕਮੇਟੀ ਹੈ ਉਹਨੂੰ ਅਸੀਂ ਡੀਲ ਕਰ ਰਹੇ ਹਾਂ, ਜਿੱਦਾਂ ਵੀ ਸਾਡੇ ਬਾਕੀ ਦੇ ਗਰੁੱਪ ਸਾਰੇ ਅਸੀਂ ਇਕੱਠੇ ਹੋ ਕੇ ਜਿਹੜਾ ਵੀ ਅਗਲਾ ਐਕਸ਼ਨ ਪ੍ਰੋਗਰਾਮ ਹੈ ਉਹ ਵੀ ਲਿਖਾਂਗੇ। ਮੈਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਇਹ ਬਹੁਤ ਪੁਰਜ਼ੋਰ ਰਿਕੁਐਸਟ ਕਰ ਰਿਹਾ ਵੀ ਤੁਸੀਂ ਸਾਡਾ ਸਾਥ ਦਿਓ, ਤੁਸੀਂ ਸਾਡੇ ਭੈਣ ਭਾਈ ਹੋ, ਤਾਂ ਕਿ ਇਸ ਵੱਡੇ ਸਕੈਂਡਲ ਨੂੰ ਆਪਾਂ ਨੱਥ ਪਾ ਸਕੀਏ, ਇਹਨਾਂ ਗਰੀਬਾਂ ਦਾ ਪੈਸਾ ਵਾਪਸ ਕਰਾ ਸਕੀਏ, ਇਹਨਾਂ ਠੱਗਾਂ ਨੂੰ ਆਪਾਂ ਘੱਟ ਤੋਂ ਘੱਟ ਸਲਾਖਾਂ ਪਿੱਛੇ ਜ਼ਰੂਰ ਲਿਆ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਪੰਜਾਬ ਦੇ ਜਿਹੜੇ ਐਨ ਆਰ I ਮੰਤਰੀ ਨੇ, ਕੀ ਉਹਨਾਂ ਦੇ ਧਿਆਨ ਦੇ ਵਿੱਚ ਕੋਈ ਹੁਣ ਤੱਕ ਕੇਸ ਜਿੰਨੇ ਤੁਸੀਂ ਜ਼ਿਕਰ ਕਰ ਰਹੇ ਹੋ ਉਹਨਾਂ ਦੇ ਵੱਲੋਂ ਲਿਆਂਦਾ ਗਿਆ? ਜੇ ਲਿਆਂਦਾ ਗਿਆ ਸੀ, ਕੀ ਉਹਨਾਂ ਦੇ ਵੱਲੋਂ ਕੋਈ ਤੁਹਾਨੂੰ ਅੱਗੋਂ?
ਮੈਂ ਮੈਮ, ਹਾਂ, ਅਸੀਂ ਗਏ ਸੀਗੇ ਧਾਲੀਵਾਲ ਸਾਹਿਬ ਕੋਲ ਮਿਲਣ ਤੇ ਉਹਨਾਂ ਨੇ ਮੀਟਿੰਗ ਦਾ ਟਾਈਮ ਲਿਆ।
ਲਿਆਂਦਾ ਜੀ, ਇਹ ਬੰਦੇ ਮਿਲੇ ਸੀ।
ਉਹਨਾਂ ਨੇ ਬਕਾਇਦਾ ਐਨ ਜੀ ਏ ਡੀ ਜੀ ਪੀ ਆਪਣੇ ਜਿਹੜੇ ਮੋਹਾਲੀ ਚੰਡੀਗੜ੍ਹ ਦੇ ਨੇ ਤੇ ਐਨ ਆਰ I department ਦੇ, ਉਹਨਾਂ ਨੂੰ ਕਾਲ ਵੀ ਕੀਤੀ, ਸਾਡੇ ਡਾਕੂਮੈਂਟ ਵੀ ਭੇਜੇ। ਉਹ ਡਾਕੂਮੈਂਟ ਭੇਜ ਕੇ ਅਸੀਂ ਉੱਥੇ ਉਹਨਾਂ ਨੂੰ ਮਿਲਣ ਵੀ ਗਏ। ਤਾਂ ਮਿਲਣ ਗਏ, ਉਹ ਸਾਨੂੰ ਅੱਗੇ ਤੋਂ ਇਹ ਗੱਲ ਕਹਿ ਰਹੇ ਨੇ ਜੀ, ਤੁਸੀਂ ਪੈ ਲਾਈ ਕਿਉਂ ਫਾਈਲ ਬਾਹਰ ਜਾਣ ਵਾਸਤੇ, ਤੁਹਾਨੂੰ ਕੀ ਲੋੜ ਪਈ ਸੀਗੀ, ਉਰੀ ਕੰਮ ਕਰੋ। ਇਹ ਚੀਜ਼ਾਂ ਨੂੰ ਸਾਨੂੰ ਬਜਾਏ ਕੋਈ ਉਹਨਾਂ ਨੂੰ ਫੜਨ ਦੇ ਜਾਂ ਕੁਛ ਕਰਨ ਦੇ, ਉਲਟਾ ਸਾਨੂੰ ਇਹ ਕਹਿ ਰਹੇ ਨੇ ਵੀ ਤੁਸੀਂ ਕਿਉਂ ਲਾ ਰਹੇ ਹੋ, ਤੁਸੀਂ ਕਿਉਂ ਕੰਮ ਕਰ ਰਹੇ ਹੋ।
सर, ऑडियो नहीं आ रही, आप इधर बीच में आके बैठेंगे तो माइक यहाँ रखेंगे।
ਇੱਧਰ ਇੱਧਰ ਦੁਬਾਰਾ ਤੋਂ ਦੱਸਾਂ ਜਾਂ ਉਹੀ?
ਜੇ ਅਸੀਂ ਨਾ ਮਿਲੇ ਸੀਗੇ ਧਾਲੀਵਾਲ ਸਾਹਿਬ ਨੂੰ, ਉਹਨਾਂ ਦੇ ਅਜਨਾਲੇ ਜਾ ਕੇ ਉਹਨਾਂ ਦੇ ਘਰ 'ਤੇ ਮੀਟਿੰਗ ਦਾ ਟਾਈਮ ਲਿਆ ਸੀਗਾ ਬਕਾਇਦਾ। ਉਸ ਟਾਈਮ ਸਾਡੇ ਨਾਲ ਸੁਖਦੇਵ ਸਿੰਘ ਸੀਗੇ, ਜੋ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਹੁਸ਼ਿਆਰਪੁਰ ਤੋਂ, ਉਹਨਾਂ ਨੇ ਟਾਈਮ ਲਿਆ ਸੀਗਾ। ਉਹਨਾਂ ਥਰੂ ਅਸੀਂ ਮਿਲੇ ਸੀਗੇ ਜਾ ਕੇ। ਉਹਨਾਂ ਨੇ ਗੱਲ ਕਰਕੇ A D G P N R I department ਦੇ, ਉਹਨਾਂ ਨੂੰ ਟਾਈਮ ਲੈ ਕੇ ਦਿੱਤਾ ਸਾਨੂੰ। ਅਸੀਂ ਉਸ ਤੋਂ ਬਾਅਦ ਐਨ ਆਰ ਆਈ ਡਿਪਾਰਟਮੈਂਟ ਦੇ A D G P ਨੂੰ ਮਿਲੇ ਸੀਗੇ। ਉਹਨਾਂ ਨਾਲ ਮਿਲ ਕੇ ਗੱਲਬਾਤ ਕੀਤੀ, ਉਹਨੂੰ ਸਮਝਾਇਆ ਸਾਰਾ ਕੁਛ, ਬਟ ਉਹਨਾਂ ਨੇ ਸਾਨੂੰ ਰਿਸਪੋਂਸ ਦੇਣ ਦੀ ਬਜਾਏ ਉਲਟਾ ਸਾਨੂੰ ਉਲਟਾ ਇਹ ਕਹਿ ਰਹੇ ਨੇ ਵੀ ਨਹੀਂ ਜੀ, ਤੁਸੀਂ ਇਹ ਫਾਈਲ ਕਿਉਂ ਲਗਾਈਆਂ ਨੇ, ਤੁਹਾਨੂੰ ਕੀ ਲੋੜ ਪਈ ਸੀਗੀ ਉਹ ਫਾਈਲਾਂ ਲਗਾਉਣ ਦੀ, ਜਾਂ ਤੁਸੀਂ ਇਹ ਬਾਹਰ ਜਾਣ ਬਾਰੇ ਕਿਉਂ ਸੋਚਦੇ ਹੋ? ਇਹ ਕੋਈ ਈਜ਼ੀ ਵੇ ਤਾਂ ਹੈ ਨਹੀਂ। ਹਰ ਇੱਕ ਬੰਦਾ ਆਪਣੀ ਡਿਵੈਲਪਮੈਂਟ ਵਾਸਤੇ ਸੋਚਦਾ, ਅਸੀਂ ਵੀ ਆਪਣੀ ਡਿਵੈਲਪਮੈਂਟ ਵਾਸਤੇ ਸੋਚਿਆ, ਅਤੇ ਉਹੀ ਚੀਜ਼ਾਂ ਨੂੰ ਲੈ ਕੇ ਉਹ ਸਾਨੂੰ ਉਲਟਾ ਹੀ ਪੈ ਰਹੇ ਸੀਗੇ। ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉੱਥੇ ਵੀ। ਉਸ ਤੋਂ ਬਾਅਦ ਅਸੀਂ ਆਪਣੀ ਆਪਣੇ ਤੌਰ 'ਤੇ ਡੀ ਸੀ ਮੈਮ ਨੂੰ ਵੀ ਕੰਪਲੇਂਟ ਕਰ ਚੁੱਕੇ ਹਾਂ। ਸਾਡੇ ਵਿਦ ਸਾਈਨ ਹੈਗੇ ਆ ਸਾਡੇ ਕੋਲ ਪ੍ਰੂਫ ਉਹਨਾਂ ਦੇ, ਅਤੇ ਸਾਡੇ ਜਿਹੜੇ ਮਟੌਰ ਥਾਣਾ ਦੇ ਚੱਲਦੇ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕੀਤੀ ਹੈ। ਪਰ ਅਸੀਂ ਉਹਨਾਂ ਨੂੰ ਅੱਗੇ ਅੱਗੇ ਚੀਜ਼ਾਂ ਲੱਭ ਕੇ ਦੇ ਰਹੇ ਹਾਂ, ਪਰ ਕਰ ਕੋਈ ਕੁਛ ਨਹੀਂ ਰਿਹਾ।
ਇੱਕ ਜਾਣਕਾਰੀ ਹੋਰ ਸਾਂਝੀ ਕਰ ਦਿਓ ਜੀ, ਕਿੰਨੇ ਕੁ ਇਮੀਗ੍ਰੇਸ਼ਨ ਸੈਂਟਰ ਹੈ ਜਿਹੜੇ ਠੱਗ ਠੱਗ ਰਹੇ ਆ ਲੋਕਾਂ ਨੂੰ? ਦੂਸਰਾ, ਜਦੋਂ ਇਹਨਾਂ ਦੇ ਖਿਲਾਫ ਸ਼ਿਕਾਇਤ ਹੁੰਦੀ ਹੈ ਤੇ ਉਹ ਜ਼ਿਆਦਾ ਇਹ ਸ਼ਿਕਵਾ ਕਰਦੇ ਆ ਗਿਲਾ ਲੋਕਾਂ 'ਚ ਵੀ ਆ ਕੇ, ਮੀਡੀਆ 'ਚ ਵੀ, ਕਿ ਸਾਡੇ ਤੋਂ ਸਿਰਫ ਉਹ ਰੌਲਾ ਪਾਉਂਦੇ ਆ ਬੰਦੇ ਜਿਨ੍ਹਾਂ ਨੇ ਫਿਰੌਤੀ ਮੰਗਣੀ ਹੈ, ਬਾਕੀ ਨਹੀਂ ਕੋਈ ਬੋਲਦਾ।
ਇਹਦੇ 'ਚ
ਸਰ ਸਰ ਇਹ ਹੈ ਜਿਹੜੇ ਅਸੀਂ ਸਾਰਾ ਹੀ ਕੱਢਿਆ ਨਾ, ਜੋ ਮੇਰਾ ਆਪਣਾ ਹੈਗਾ, ਜਿਹਦੇ ਵਿੱਚ ਮੈਂ ਆਪ ਖੁਦ ਪੀੜਤ ਹਾਂ, ਇਹਨਾਂ ਕੰਪਨੀਆਂ ਦਾ ਜਿਹੜਾ ਰਿਕਾਰਡ ਕੱਢਿਆ ਹੋਇਆ ਆ ਸਾਡੇ ਕੋਲ, ਇਹਨਾਂ ਦੇ ਗੱਡੀਆਂ ਦੇ ਨੰਬਰ ਨੇ, ਐਫ ਆਈ ਆਰਾਂ ਲੌਜ ਹੋ ਚੁੱਕੀਆਂ ਛੱਤੀ ਛੇ ਬਤਾਲੀ, ਪੰਤਾਲੀ ਬੰਦਿਆਂ ਦੀ F I R move to abroad the lodge ਹੋ ਚੁੱਕੀ ਆ, ਸਤਵੰਜਾ ਬੰਦਿਆਂ ਦੀ ਅਜੇ ਪੈਂਡਿੰਗ ਹੈ ਜਿਨ੍ਹਾਂ ਦੇ ਬਿਆਨ ਹੋ ਚੁੱਕੇ ਨੇ।
ਅਤੇ
ਐਫ ਆਈ ਆਰਾਂ ਲੌਜ ਹੋਣ ਦੇ ਬਾਵਜੂਦ ਵੀ ਮੇਰੀ ਐਸ ਐਸ ਪੀ ਸਾਹਿਬ ਨਾਲ ਗੱਲ ਮੈਂ ਬੇਨਤੀ ਕੀਤੀ ਸੀ, ਮੈਂ ਕਿਹਾ ਐਫ ਆਈ ਆਰਾਂ ਲੌਜ ਕਰਕੇ ਸਾਨੂੰ ਕਾਗਜ਼ ਨਹੀਂ ਚਾਹੀਦੇ, ਅਸੀਂ ਕਾਗਜ਼ ਨਹੀਂ ਸਿਰਹਾਣਿਆਂ ਥੱਲੇ ਰੱਖਣੇ। ਬੰਦਿਆਂ ਦੀ ਅਰੈਸਟ ਕਿੰਨਿਆਂ ਦੀ ਪਈ ਆ, ਜਿੱਦਣ ਦੀ ਤੁਸੀਂ ਐਫ ਆਈ ਆਰ ਲੌਜ ਕੀਤੀ ਆ, ਰੇਡ ਕਿੱਥੇ ਕੀਤੀ ਆ? ਅੱਜ ਨਿਊ ਟੈਕਨੀਕ, ਅੱਜ ਕਿਤੇ ਵੀ ਕੋਈ ਹੋਵੇ, ਕੋਈ ਕ੍ਰਾਈਮ ਹੋ ਜਾਵੇ, ਉਹਦਾ ਫੋਨ ਨੰਬਰ ਟਰੇਸ ਹੋ ਸਕਦਾ, ਉਹਦੀ ਗੱਡੀ ਟਰੇਸ ਹੋ ਸਕਦੀ ਆ, ਸਾਰੀ ਨਿਊ ਟੈਕਨੀਕ ਹੈ। ਉਹ ਕੁਛ ਨਹੀਂ, ਜੇ ਪੁਲਿਸ ਚਾਹੇ ਤੇ ਇਹ ਬੰਦੇ ਚੌਵੀਆਂ ਘੰਟਿਆਂ ਦੇ ਅੰਦਰ, ਜਿਹੜੇ ਬੰਦੇ ਅੱਜ ਵੀ ਮੋਹਾਲੀ ਔਰ ਚੰਡੀਗੜ੍ਹ ਵਿੱਚ ਹੀ ਰਿਹਾਇਸ਼ ਆ ਔਰ ਇੱਥੇ ਹੀ ਘੁੰਮ ਰਹੇ ਨੇ, ਔਰ ਸਾਰਾ ਹੀ ਅਸੀਂ ਮਟੀਰੀਅਲ ਇਹਨਾਂ ਦੀਆਂ ਗੱਡੀਆਂ ਤੱਕ, ਇਹਨਾਂ ਦੇ ਨੰਬਰ ਤੱਕ, ਇਹਨਾਂ ਦੀਆਂ ਆਰਸੀਆਂ ਕਿੱਥੋਂ ਕਿੱਥੋਂ ਹੋਈਆਂ, ਸਾਰਾ ਟੋਟਲ ਦਿੱਤਾ ਹੋਇਆ ਇਹਦੇ ਵਿੱਚ, ਕੱਢ ਕੱਢ ਕੇ ਦੇ ਰਹੇ ਨੇ। ਐਸ ਐਸ ਪੀ ਮੈਡਮ ਨੂੰ ਪ੍ਰਿੰਟ ਇਹ ਦਿੱਤੇ ਨੇ। ਮੈਂ ਜਾ ਕੇ ਆਈ ਜੀ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਜੀ ਐਸ ਐਸ ਪੀ ਨਾਲ ਗੱਲ ਕਰੋ। ਡੀ ਜੀ ਪੀ ਸਾਹਿਬ ਨੂੰ ਮਿਲੇ ਆ ਚੰਡੀਗੜ੍ਹ ਵਾਲੇ ਨੂੰ, ਉਹ ਕਹਿੰਦੇ ਜੀ ਐਸ ਐਸ ਪੀ ਸਾਹਿਬ ਨਾਲ ਗੱਲ ਕਰੋ। ਪਰ ਇੱਕ ਹੀ ਥਾਣੇ ਦੇ ਵਿੱਚ, ਤਿੰਨ ਨੰਬਰ ਥਾਣੇ ਦੇ ਵਿੱਚ ਗੱਲ ਕਰ ਦਿੰਦੇ। ਮੈਂ ਮੈਡਮ ਨਾਲ ਮੇਰੀ ਗੱਲ ਹੋਈ ਹੈ ਵਧੀਆ ਢੰਗ ਨਾਲ ਬੈਠ ਕੇ ਵੀ ਤੁਸੀਂ ਇੱਥੇ ਸੈੱਟ ਬਿਠਾ ਦਿਓ, ਇਹ ਛੋਟਾ ਸਕੈਮ ਨਹੀਂ ਹੈਗਾ, ਇਹ ਇੱਕ ਇੰਸਪੈਕਟਰ ਦੇ ਵੱਸ ਦੀ ਗੱਲ ਨਹੀਂ ਹੈਗੀ ਇਹਨਾਂ ਬੰਦਿਆਂ ਨੂੰ ਹੱਥ ਪਾਉਣਾ। ਕੀ ਪਤਾ ਕਿਹਦਾ ਸਿਫਾਰਸ਼ ਆ ਜਾਵੇ। ਇਹਨਾਂ ਦੇ ਕੋਲ ਕਰੋੜਾਂ ਰੁਪਈਆ, ਸਾਡਾ ਲੁੱਟਿਆ ਹੋਇਆ ਕਰੋੜਾਂ ਰੁਪਈਆ ਇਹਨਾਂ ਕੋਲ ਪਿਆ, ਇਹ ਕਿਸ ਵੇਲੇ ਦੋ ਕਰੋੜ ਜਾਂ ਚਾਰ ਕਰੋੜ ਜਾਂ ਪੰਜ ਕਰੋੜ ਕਿਤੇ ਵੀ ਰਿਸ਼ਵਤ ਦੇ ਸਕਦੇ ਨੇ।
ਤੁਹਾਡੀ ਨਜ਼ਰ ਦੇ ਵਿੱਚ ਕਿੰਨੇ ਪਰਿਵਾਰ ਜਾਂ ਕਿੰਨੇ ਲੋਕ ਆ ਜਿਹੜੇ ਪੀੜਤ ਹੋ ਚੁੱਕੇ ਆ?
ਇਹਦੇ ਵਿੱਚ ਸਰ ਘੱਟ ਤੋਂ ਘੱਟ ਵੀ ਇੱਕ ਹਜ਼ਾਰ ਬੰਦਾ ਹੋਏਗਾ ਸਾਰੀਆਂ ਕੰਪਨੀਆਂ।
ਸਾਹਮਣੇ।
ਜਿਹੜੀਆਂ ਸਾਰੀਆਂ ਕੰਪਨੀਆਂ ਦਾ ਇੱਕ ਹਜ਼ਾਰ ਬੰਦਾ ਹੋਏਗਾ, ਜਿਹੜਾ ਸੌ ਸੌ ਸਵਾ ਸੌ ਬੰਦਾ ਸਾਡਾ ਇਹਦੇ ਨਾਲ ਮੂਵ ਟੂ ਅਬਰੋਡ ਸਿਰਫ
ਸੌ ਸੌ ਦੇ ਗੇੜ 'ਚ ਹੈਗਾ ਵੀਜ਼ਾ ਲੈਂਡ ਦਾ ਜਿਹੜਾ ਸਾਡੇ ਕੋਲ ਔਨ ਰਿਕਾਰਡ ਹੈਗਾ। ਉਸ ਤੋਂ ਬਾਅਦ ਜਿਹੜੇ ਹੋਰ ਅਸੀਂ ਐਡ ਨਹੀਂ ਕੀਤੇ ਨਵੇਂ, ਜਿਨ੍ਹਾਂ ਨੂੰ ਅਸੀਂ ਲਿਸਟਾਂ ਦੇ ਵਿੱਚ ਨਹੀਂ ਲਿਆਂਦਾ, ਕਿਉਂਕਿ ਸਾਨੂੰ ਵੀ ਔਖਾ ਇਹਨਾਂ ਲਿਸਟਾਂ ਨੂੰ ਵੈਰੀਫਾਈ ਕਰਨਾ, ਅਤੇ ਸੌ ਬੰਦੇ ਸਾਡੇ ਕੋਲ ਪ੍ਰੋਪਰ ਲਿਸਟ ਹੈਗੀ ਆ, ਉਹੀ ਅਸੀਂ ਮੰਤਰੀ ਸਾਹਿਬ ਨੂੰ ਵੀ ਦਿਖਾਈ ਸੀਗੀ, ਧਾਲੀਵਾਲ ਸਾਹਿਬ ਨੂੰ ਵੀ, ਅਤੇ ਉਹਨਾਂ ਨੇ ਉਹਦੇ ਉੱਤੇ ਲਿਖਿਆ ਵੀ ਸੀਗਾ ਸਪੈਸ਼ਲ। ਇਹ ਰਾਈਟਿੰਗ ਉਹਨਾਂ ਦੀ ਮੰਤਰੀ ਸਾਹਿਬ ਦੀ ਉੱਪਰ ਲਿਖੀ ਵੀ ਇਹਦੇ ਉੱਤੇ ਜਿਹੜਾ ਲਿਖਿਆ ਵਾ ਵੀਜ਼ਾ ਲੈਂਡ ਜਾਂ ਸਾਰੀਆਂ ਕੰਪਨੀਆਂ ਦਾ ਨਾਮ, ਇਹ ਸਿਰਫ ਵੀਜ਼ਾ ਲੈਂਡ ਦੇ ਬੰਦਿਆਂ ਦੀ ਉਹ ਆ ਲਿਸਟ ਆ, ਜਿਹੜੀ ਸਾਡੇ ਕੋਲ ਇੱਕ ਸੌ ਤਿੰਨ ਬੰਦਾ ਜਾਂ ਚਾਰ ਬੰਦਾ ਸ਼ੋਅ ਹੁੰਦਾ। ਉਸ ਤੋਂ ਬਾਅਦ ਹੋਰ ਵੀ ਨੇ, ਇਹ ਉਹ ਬੰਦੇ ਜਿਹੜੇ ਸਾਹਮਣੇ ਆ
ਇਹ ਤਾਂ ਉਹ ਬੰਦੇ ਆ, ਇਹ ਉਹ ਬੰਦੇ ਆ ਜਿਹੜੇ ਜੁੜ ਚੁੱਕੇ ਆ।
ਜਿਹੜੇ ਸਾਹਮਣੇ
ਗਏ, ਜਿਹੜੇ ਸਾਹਮਣੇ ਆ ਗਏ।
ਲੇਕਿਨ ਜਿਹੜਾ ਹਜੇ ਤਾਂ ਪੰਜਾਬ ਦੇ ਵਿੱਚ ਜੋ ਅਗਰ ਹਰੇਕ ਸਿਟੀ ਦੇ ਵਿੱਚ ਜਾ ਕੇ ਇਹਨਾਂ ਦੇ ਦਫ਼ਤਰਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਇਹ ਹਜ਼ਾਰਾਂ 'ਚ ਹੋਊਗਾ। ਔਰ ਇਹ ਜਿਸ ਤੱਕ ਮੀਤ ਹੇਅਰ ਦੀ ਫੋਟੋ ਆਈ ਹੈ ਜਾਂ ਮਿਨਿਸਟਰਾਂ ਦੀਆਂ ਫੋਟੋਆਂ ਆ ਰਹੀਆਂ ਇਹਨਾਂ ਨੂੰ ਸਨਮਾਨਿਤ ਕਰਦਿਆਂ ਦੀਆਂ, ਉੱਥੋਂ ਤਾਂ ਇਹ ਲੱਗਦਾ ਕਿ ਇਹਨਾਂ ਨੂੰ ਰਾਜਨੀਤੀ ਜੋ ਪ੍ਰਭਾਵਸ਼ਾਲੀ ਲੋਕ ਨੇ ਉਹੀ ਸੰਰਕਸ਼ਣ ਦੇ ਰਹੇ, ਉਹੀ ਕੰਮ ਕਰਵਾ ਰਹੇ ਆ। ਇਸ ਤਰ੍ਹਾਂ ਤਾਂ ਸਾਡੇ ਦੇਸ਼ ਦੇ ਵਿੱਚ ਕਿੰਨੀਆਂ ਕਿੰਨੇ ਸੂਬੇ ਆ, ਕਿੰਨੀਆਂ ਸਟੇਟਾਂ, ਕਦੇ
ਇਹ ਦੋ ਬੰਦੇ ਨੇ ਜੀ ਮੇਨ।
ਕਰਿੰਦੇ ਯਾਰ
ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ ਲੁੱਟਣ ਵਾਲਾ ਮੁਗਲ ਰਾਜ ਨਹੀਂ ਦੇਖਿਆ ਕਿ ਇੱਥੇ ਚਾਹੇ ਉਹ I S ਅਧਿਕਾਰੀ ਹੈ, ਚਾਹੇ ਉਹ ਉੱਚ ਅਧਿਕਾਰੀ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਲੋਕ ਹਨ, ਉਹ ਇਸ ਤਰ੍ਹਾਂ ਦੇ ਲੋਕਾਂ ਨੂੰ ਬਿਠਾ ਕੇ ਕਿਵੇਂ ਪੰਜਾਬ ਦੇ ਲੋਕਾਂ ਦਾ ਸ਼ੋਸ਼ਣ ਕਰ ਰਹੇ ਆ, ਕਿਵੇਂ ਲੁੱਟ ਰਹੇ ਆ।
ਇੱਥੇ
ਅਸੀਂ ਮੀਡੀਆ ਦੇ ਥਰੂ ਸੀ ਐਮ ਸਾਹਿਬ ਨੂੰ ਰਿਕੁਐਸਟ ਵੀ ਕਰਦੇ ਹਾਂ ਔਰ ਇੱਕ ਆਪਦੀ ਆਵਾਜ਼ ਵੀ ਉਠਾ ਕੇ ਭੇਜਦੇ ਹਾਂ ਕਿ ਤੂੰ ਤਾਂ ਬੜੇ ਲੋਕਾਂ ਨੂੰ ਵਾਅਦੇ ਕੀਤੇ ਸੀ ਕਿ ਮੈਂ ਪੰਜਾਬ ਨੂੰ ਚਿੜੀਆ ਬਣਾ ਦੂੰਗਾ ਸੋਨੇ ਦੀ, ਸੋਨੇ ਦੀ ਚਿੜੀਆ ਤਾਂ ਨਹੀਂ, ਲੋਕ ਚਿੜੀਆਂ ਬਣਾ ਕੇ ਉਡਾ ਕੇ ਲਿਜਾ ਰਹੇ ਹੈ। ਔਰ ਬਾਹਰ ਜਾਣ ਪਿੱਛੇ ਤੇਰੇ ਅਫਸਰ ਹੀ ਕਹਿ ਰਹੇ ਆ ਕਿ ਤੁਸੀਂ ਫਾਈਲ ਕਿਉਂ ਲਾਈ ਹੈ, ਤੂੰ ਤਾਂ ਕਹਿ ਰਿਹਾ ਇੱਥੇ ਹੀ ਰੁਜ਼ਗਾਰ ਦੂੰਗਾ, ਰੁਜ਼ਗਾਰ ਛੱਡ, ਲੋਕਾਂ ਕੋਲੇ ਜਿਹੜੇ ਚਾਰ ਰੁਪਈਏ ਤੇਰੇ ਅਧਿਕਾਰੀਆਂ ਦੇ ਨੁਮਾਇੰਦੇ ਉਹੀ ਲੁੱਟ ਰਹੇ ਆ ਪੰਜਾਬ ਦੇ ਲੋਕਾਂ ਤੋਂ। ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਪੀੜਤ ਲੋਕਾਂ ਨੂੰ ਪੈਸੇ ਮੁੜਵਾਏ ਜਾਣ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਰੂਰ ਇਹਦੇ ਗ੍ਰਹਿ ਜ਼ਿਲ੍ਹੇ ਦੇ ਵਿੱਚ ਜਾ ਕੇ ਅਸੀਂ ਮਜਬੂਰ ਹੋਵਾਂਗੇ ਕਿ ਅਸੀਂ ਆਪਦੀ ਆਪਦੀ ਆਵਾਜ਼ ਬੁਲੰਦ ਕਰਕੇ ਆਪਦਾ ਇਨਸਾਫ ਮੰਗਾਂਗੇ। ਔਰ ਆਉਣ ਵਾਲੇ ਇਹ ਹਜੇ ਉਹ ਚੀਜ਼ ਲੈ ਕੇ ਆਏ ਹਾਂ ਅਸੀਂ ਜਿਹੜੀ ਸਾਡੇ ਨਿਗਾਹ 'ਚ ਆਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕੁਛ ਸਾਡੇ ਕੋਲ ਇਹੋ ਜਿਹੇ ਤੱਥ ਸਾਹਮਣੇ ਆ ਰਹੇ ਹੈ, ਸਬੂਤ ਆ ਚੁੱਕੇ ਆ, ਔਰ ਪੂਰੇ ਹੋਣ ਤੋਂ ਬਾਅਦ ਫਿਰ ਦੁਬਾਰਾ ਮੀਡੀਆ ਦੇ ਰੂਬਰੂ ਹੋਵਾਂਗੇ ਔਰ ਬਹੁਤ ਵੱਡੇ ਖੁਲਾਸੇ ਕਰਾਂਗੇ ਕਿ ਕਿਵੇਂ ਧੀਆਂ ਪੰਜਾਬ ਦੀਆਂ ਬਾਹਰ ਲਿਜਾ ਕੇ ਵੇਚੀਆਂ ਜਾ ਰਹੀਆਂ ਔਰ ਉਹਨਾਂ ਦੀ ਸੁਣਵਾਈ ਕਰਨ ਵਾਸਤੇ ਜੇ ਕਿਸੇ ਐਡਮਿਨਿਸਟ੍ਰੇਸ਼ਨ ਕੋਲੇ ਜਾਂ ਕਿਸੇ ਸੰਬੰਧਿਤ ਅਧਿਕਾਰੀ, ਚਾਹੇ ਉਹ ਆਈ ਜੀ ਲੈਵਲ ਦੇ ਅਧਿਕਾਰੀ ਹੋਣਗੇ, ਸਾਡੇ ਕੋਲੇ ਦੋ ਤਿੰਨ ਕੇਸ ਸੰਗਰੂਰ ਜ਼ਿਲ੍ਹੇ ਦੇ ਆਏ ਆ, ਉਹ ਹੋਣਗੇ ਤੇ ਉਹ ਗੱਲ ਨਹੀਂ ਸੁਣਦੇ, ਉਹਨਾਂ ਦੀ ਆਡੀਓ ਰਿਕਾਰਡਿੰਗ ਸਾਰੇ ਸਬੂਤ ਆ ਸਾਡੇ ਕੋਲੇ, ਇੱਕ ਮੰਤਰੀ ਉਹਨਾਂ ਦੀ ਵਕਾਲਤ ਕਰ ਰਿਹਾ। ਔਰ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਬਹੁਤ ਵੱਡਾ ਇੱਕ ਖੁਲਾਸਾ ਕਰੂੰਗਾ। ਤੁਹਾਡੇ ਰੂਬਰੂ ਹੋਣ ਵਾਸਤੇ ਇੱਕ ਸੰਗਰੂਰ ਜ਼ਿਲ੍ਹੇ ਤੋਂ ਇੱਕ ਫੌਜੀ ਆਇਆ ਹੋਇਆ ਜਿਹਦੀ ਭੈਣ ਨੂੰ ਬਾਹਰ ਲਿਜਾ ਕੇ ਵੇਚਿਆ ਜਾਣਾ ਸੀ, ਔਰ ਜਿਹੜੇ ਉਹ ਬੰਦੇ ਹੈ ਸੰਗਰੂਰ ਜ਼ਿਲ੍ਹੇ ਦੇ ਸੀ ਐਮ ਸਾਹਿਬ ਦੇ ਗ੍ਰਹਿ ਜ਼ਿਲ੍ਹੇ ਦੇ, ਉਹ ਸੀ ਐਮ ਸਾਹਿਬ ਨੂੰ ਤਿੰਨ ਵਾਰੀ ਮਿਲਿਆ, ਲੇਕਿਨ ਉਹ ਬੰਦਾ ਇੱਥੇ ਬਹੁਤ ਪੀੜਤ ਹੈ। ਅਸੀਂ ਮੀਡੀਆ ਨੂੰ ਰਿਕੁਐਸਟ ਕਰਾਂਗੇ ਕਿ ਅੱਜ ਉਹਦੀ ਵੀ ਦੁੱਖ ਸੁਣੋ, ਕਿਵੇਂ ਪੰਜਾਬ ਦੇ ਲੋਕਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਅਸੀਂ ਧੰਨਵਾਦ ਆ ਮੀਡੀਆ ਦੇ ਜਿਨ੍ਹਾਂ ਨੇ ਸਾਡੀ ਆਵਾਜ਼ ਸੁਣੀ।
ਅੱਜ
ਸਰ, ਇੱਕ ਕੁਐਸਚਨ ਹੈ,
ਭਾਨਾ ਸਿੱਧੂ ਨੂੰ ਆਪਣੇ ਸੰਘਰਸ਼ ਦਾ ਹਿੱਸਾ ਬਣਾਓਗੇ?
ਭਾਜੀ ਇੱਕ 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 ਇੱਕ
ਸਰ, ਅਸੀਂ ਇੱਕ ਮਿੰਟ, ਇੱਕ ਮਿੰਟ ਸਰ, ਸਾਰੇ ਹੀ ਬੰਦੇ ਵਧੀਆ ਨੇ, ਸਾਰੇ ਸੰਘਰਸ਼ੀ ਆ, ਸਾਰੇ ਕੁਆਲੀਫਾਈਡ ਆ।
ਸਰ,
ਇਹ ਜਿਹੜੀ ਚੀਜ਼ ਹੈਗੀ ਨਾ, ਇਹ ਅਸੀਂ ਖੁਦ ਪੀੜਤ ਹੈ, ਅਸੀਂ ਖੁਦ ਪੀੜਤ ਹੈ, ਖੁਦ ਪੜ੍ਹੇ ਲਿਖੇ ਹਾਂ। ਅਸੀਂ ਆਪਣੇ ਸੰਘਰਸ਼ ਦੇ ਵਿੱਚ ਉਹਨਾਂ ਨੂੰ ਅਸੀਂ ਅਸੀਂ ਇਹ ਨਹੀਂ ਹੈਗਾ ਵੀ ਅਸੀਂ ਪਾਸੇ ਰੱਖਦੇ। ਜੇ ਕਿਸੇ ਨੇ ਸਾਡੀ ਹੈਲਪ ਕਰਨੀ, ਅੱਜ ਅਸੀਂ ਮੀਡੀਆ 'ਚ ਆਏ ਹਾਂ, ਉਹ ਕਰ ਸਕਦਾ ਕਾਨੂੰਨ ਅਨੁਸਾਰ।
ਲੇਕਿਨ ਅਸੀਂ ਕਾਨੂੰਨ ਮੁਤਾਬਕ ਕੰਮ ਕਰਾਂਗੇ।
ਔਰ ਭਾਸ਼ਾ ਭਾਸ਼ਾ ਜਿਹੜਾ ਭਾਸ਼ਾ ਬੋਲਣ ਦਾ ਸਾਡਾ ਤਰੀਕਾ ਆ, ਸਲੀਕਾ ਆ, ਉਹ ਵਧੀਆ ਹੋਣਾ ਚਾਹੀਦਾ।
ਹਾਂ ਜੁਆਇੰਟ
ਲੜਾਈ ਕਾਨੂੰਨੀ ਹੈ, ਲੜਾਈ ਪ੍ਰਸ਼ਾਸਨਿਕ ਆ, ਟੈਕਨੀਕਲ ਹੈ, ਇਹਨੂੰ ਉਸ ਤਰੀਕੇ ਦੇ ਨਾਲ ਅਸੀਂ ਜ਼ਰੂਰ ਲੜਾਂਗੇ। ਮਤਲਬ ਇਸ ਤਰ੍ਹਾਂ ਦਾ ਨਹੀਂ ਕੋਈ ਇਹਨੂੰ ਅਸੀਂ ਇਸ ਤਰ੍ਹਾਂ ਦਾ ਆਪਣੇ ਸੰਘਰਸ਼ ਨੂੰ ਇਸ ਤਰ੍ਹਾਂ ਦਾ ਨਹੀਂ ਦੇਵਾਂਗੇ ਜਿਹੜਾ ਕਿ ਕੋਈ ਪ੍ਰਸ਼ਾਸਨਿਕ ਤੌਰ 'ਤੇ ਸਾਡੇ ਬੰਦਿਆਂ 'ਤੇ ਐਫ ਆਈ ਆਰਾਂ ਦਰਜ ਹੋ ਜਾਣ। ਅਸੀਂ ਉਹਨੂੰ ਬੜਾ ਮਤਲਬ ਕਰਾਂਗੇ।
ਲੋਕ ਤਾਂ ਸਾਡਾ ਦੇਸ਼ ਲੋਕਤੰਤਰ ਦੇਸ਼ ਆ ਔਰ ਹਰੇਕ ਬੰਦੇ ਨੂੰ ਹੱਕ ਹੈ ਕਿ ਆਪਦੀ ਗੱਲ ਹੈ ਜਿਹੜੀ ਉਹ ਰੱਖਣ ਦਾ ਹੱਕ ਰੱਖਦਾ, ਤੇ ਅਸੀਂ ਇਸੇ ਤੱਕ ਹੀ ਆਪਦੀ ਗੱਲ ਹੈ ਜਿਹੜੀ ਮੀਡੀਆ ਦੇ ਅੱਗੇ ਹੱਕ ਰੱਖਣ ਆਏ ਹਾਂ ਔਰ ਕਾਨੂੰਨ ਦੇ ਮੁਤਾਬਕ ਅਸੀਂ ਕੰਮ ਕਰਵਾਉਣਾ ਚਾਹੁੰਦੇ ਹਾਂ।
ਲੋਕਤੰਤਰ ਦੇਸ਼ ਆ, ਉਹਦੇ ਵਿੱਚ ਢੰਗ ਤਰੀਕੇ
ਲੋਕਾਂ ਦੇ ਨੁਮਾਇੰਦੇ ਬਣ ਕੇ ਸਰਕਾਰ ਦੇ ਚੁਣ ਕੇ ਆਏ ਹੋਏ ਆ, ਅਸੀਂ ਉਹਨਾਂ ਨੂੰ ਜਦੋਂ ਨਹੀਂ ਸੁਣਦਾ, ਇਸ ਕਰਕੇ ਸਾਨੂੰ ਮੀਡੀਆ ਦਾ ਸਹਾਰਾ ਲੈ ਕੇ ਆਪਦੀ ਆਵਾਜ਼ ਹੈ ਜਿਹੜੀ ਉਹ ਉਹਨਾਂ ਤੱਕ ਪਹੁੰਚਾਉਣ ਵਾਸਤੇ ਆਏ ਹਾਂ। ਸੁਣਨਾ ਨਾ ਸੁਣਨਾ ਉਹਨਾਂ ਦੀ ਮਰਜ਼ੀ ਹੈ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਗਾਂਹ ਦੇਖਿਆ ਜਾਊਗਾ ਕਿ ਕਿਸ ਤਰ੍ਹਾਂ ਇਨਸਾਫ ਮੰਗਿਆ ਜਾਊਗਾ। ਇੱਥੇ ਤੁਹਾਡੇ ਵਿੱਚ ਹੀ ਬੈਠੇ ਆ, ਮਗਰ ਮਿਲਦੇ ਆ ਤੁਹਾਨੂੰ, ਆਏ ਹੋਏ ਆ। ਬਹੁਤ ਪੀੜਤ ਹੈ, ਬਹੁਤ ਦੁਖੀ ਆ ਬੰਦਾ।
ਹਾਂ ਇੱਕ
ਦਿਖਾਤੀਆਂ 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 ਦਿਖਾਤੀਆਂ
ਕੋਈ ਨਹੀਂ,
ਦਿਖਾ ਦਿਓ, ਦਿਖਾ
ਦਿਖਾ ਦਿਖਾ ਦਿੰਦੇ।
ਆ ਲਓ ਜੀ, ਮੰਤਰੀ ਜੀ ਦੀ ਫੋਟੋ ਲਓ,
ਇਹ ਆ ਮੀਤ ਹੇਅਰ ਸਾਹਿਬ ਕਰ ਰਹੀ ਹੈ।
ਇਹ ਉਹਨਾਂ ਦੀਆਂ ਫੋਟੋਆਂ ਨੇ।
ਜੋ ਸੀਐਮ ਸਾਹਿਬ ਦੇ ਬੜੇ ਨੇੜੇ ਹੈ।
ਇੱਕ ਜਣਾ ਬਰੀਫ ਕਰ ਦਿਓ ਫੋਟੋਆਂ ਨੂੰ, ਇੱਕ
ਹਾਂ,
ਲਓ ਜੀ,
ਹਾਂ, ਇੱਕ ਬੈਠ ਕੇ ਗੱਲ।
ਜਣਾ ਬਰੀਫ ਕਰ ਦਿਓ। ਬੈਠ ਜਾਓ, ਬੈਠ ਜਾਓ, ਬੈਠ। ਅੱਛਾ, ਬੋਲ ਦਿੱਤਾ।
ਐਂ ਕਰ ਲਓ, ਇਹ ਲਓ ਜੀ।
ਇਹ ਸੀਗਾ ਜੀ ਇਹਦੇ ਨਾਂ ਦੇ ਉੱਤੇ।
ਦੋਨੇ।
ਹਾਂਜੀ, ਇਹ ਵੀ ਉਹੀ ਆ, ਨਹੀਂ ਦੋ ਹੀ।
ਇਹ ਫੋਟੋ ਤੁਹਾਡੇ ਧਿਆਨ 'ਚ ਕਦੋਂ ਦੀ ਹੈ?
ਇਹ ਸਿੱਖਿਆ ਮੰਤਰੀ ਸੀਗੇ ਉਦੋਂ ਦੀ ਹੈ ਜੀ,
ਹਾਂਜੀ ਹਾਂਜੀ,
ਇਹ ਹੈਗੇ ਜੀ ਪੱਚੀ ਪੰਜ ਦੋ ਹਜ਼ਾਰ ਬਾਈ ਦੀ, ਪੱਚੀ
ਹੋ ਸਕਦਾ ਇਲੈਕਸ਼ਨ ਤੋਂ ਪਹਿਲਾਂ ਦੀ ਹੋਵੇ ਫੋਟੋ।
ਦੋ ਹਜ਼ਾਰ ਬਾਈ ਦੀ ਜੀ।
ਪੰਜ ਦੋ ਹਜ਼ਾਰ ਬਾਈ ਦੀ ਵੀਡੀਓ ਆ ਜੀ ਮੇਰੇ ਕੋਲ ਇਹਨਾਂ ਦੀ, ਇਹਨਾਂ ਦੀ।
ਠੀਕ,
ਮੰਤਰੀ ਬਣਨ ਤੋਂ ਬਾਅਦ
ਆ ਤੁਹਾਨੂੰ ਵੀਡੀਓ ਦੇ ਦਿੰਨੇ ਆ ਜੀ।
ਚਲੋ ਹੋ ਗਿਆ ਜੀ, ਓਕੇ।
ਇਹ ਇਹ ਹੈ ਜੀ ਮੇਨ। ਤੇ ਇਹ ਜਿਹੜੀ ਅੱਜ ਕੱਲ੍ਹ ਇਹ ਦੋਨੋਂ ਬੰਦੇ ਜਿਹੜੇ ਪੀ ਓ ਬੀ ਨੇ, ਇਹ ਤਕਰੀਬਨ ਐਫ ਆਈ ਆਰਾਂ ਲੌਜ ਹੋ ਚੁੱਕੀਆਂ ਜੀ, ਹੁਣ ਪਾਰਟੀ ਵਿੱਚ ਜਾ ਕੇ ਆਏ ਨੇ।
ਇਹ ਮਾਸਟਰ ਮਾਈਂਡ ਹੈ।
ਅਤੇ ਇੱਕ ਸੈਂਟਰ ਦੇ ਜਿਹੜੇ ਮੰਤਰੀ ਸਾਹਿਬ ਨੇ, ਆਹ ਬੰਦਾ ਇੱਕ ਇਹਨਾਂ ਦਾ ਅਰੈਸਟ ਹੋਇਆ ਜੀ, ਜਿਹੜਾ ਰੋਪੜ ਜੇਲ੍ਹ ਦੇ ਵਿੱਚ ਆ ਇਹਨਾਂ ਦਾ ਕਰਿੰਦਾ। ਆਹ ਬੰਦਾ ਇਹ ਮੋਹਾਲੀ ਦੇ ਵਿੱਚ ਕੰਮ ਕਰ ਰਿਹਾ ਸੀਗਾ ਜੀ। ਆਹ ਬੁਲਟ ਮੋਟਰਸਾਈਕਲ ਇਹਨਾਂ ਦਾ ਇੱਕ ਖੜਾ ਜੀ, ਇਹਨਾਂ ਦੇ ਜਿਹੜਾ ਰੈਂਟ 'ਤੇ ਲਿਆ ਸੀ ਕੁਆਟਰ, ਉਹ ਬੰਦ ਕਰਕੇ ਭੱਜੇ ਵੇ ਨੇ ਇਹ। ਇੱਕ ਆਹ ਲੇਡੀਜ਼ ਹੈਗੀ ਆ ਜੀ ਜਿਹੜੀ ਜ਼ਿਆਦਾ ਇਹਨਾਂ ਦਾ ਕਾਉਂਸਲਿੰਗ ਕਰ ਰਹੀ ਸੀ, ਰੀਤਿਕਾ, ਇਹਦਾ ਅਸਲ ਨਾਂ ਰੇਹਾ ਨੇਹਾ ਜੀ।
ਚੰਡੀਗੜ੍ਹ ਦੀ ਰਹਿਣ ਵਾਲੀ।
ਰੀਤਿਕਾ, ਇਹਦਾ ਅਸਲ ਨਾਂ ਨੇਹਾ ਜੀ, ਰੀਤਿਕਾ ਦੱਸਿਆ ਹੋਇਆ ਸੀ, ਫੇਕ ਨਾਂ ਜੀ ਸਾਰੇ।
ਇੱਕ ਮਾਸਟਰਮਾਈਂਡ ਤਾਂ ਕਈ ਹੈ ਜੀ, ਮਗਰ ਮਾਸਟਰਮਾਈਂਡ ਵੀ ਹੈ ਔਰ ਇਹ ਸਿਰਫ ਇੱਕ ਕਰਿੰਦੇ ਗਿਣੇ ਜਾ ਸਕਦੇ ਆ, ਕਈ ਪੂਰੇ ਮਾਲਕ ਨਹੀਂ ਹੈ ਜੀ।
ਸੋਮ ਪ੍ਰਕਾਸ਼ ਆ, ਸੋਮ ਪ੍ਰਕਾਸ਼ ਆ ਤੁਹਾਡੇ ਕੋਲ?
ਨਹੀਂ, ਸੋਮ ਪ੍ਰਕਾਸ਼ ਵਾਲੀ ਤੁਹਾਡੇ ਕੋਲੇ।
ਆਹੀ ਆ, ਆਹੀ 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 ਆ।
ਜਲਦੀ ਇਹਨਾਂ ਦੀਆਂ ਗੱਡੀਆਂ ਵੀ ਹੈ, ਗੱਡੀਆਂ ਵੀ ਨੇ ਇਹਨਾਂ ਦੀਆਂ।
ਇਹ ਕੇਂਦਰ ਦਾ ਮਿਨਿਸਟਰ ਹੈ ਜੀ।
ਸੋਮ ਪ੍ਰਕਾਸ਼ ਸੈਂਟਰ ਦਾ ਮੰਤਰੀ ਜਿਹੜਾ ਫਗਵਾੜੇ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਐਮ ਪੀ ਆ, ਸੋਮ ਸੋਮ ਪ੍ਰਕਾਸ਼ ਜੀ,
ਸੋ ਸੋਮਨਾਥ ਜੀ, ਸੋਮ ਪ੍ਰਕਾਸ਼।
ਬੀਜੇਪੀ ਦਾ ਮਿਨਿਸਟਰ ਹੈ ਸੈਂਟਰ ਦਾ, ਉਹ ਵੀ ਸਨਮਾਨਿਤ ਕਰ ਰਿਹਾ ਜੀ।
ਇੱਧਰ
ਸਾਰੇ ਮੀਡੀਆ ਨੂੰ ਰਿਕੁਐਸਟ ਹੈ ਜੀ, ਤੁਸੀਂ ਸਾਡੀ ਹੈਲਪ ਕਰੋ।
ਧੰਨਵਾਦ ਜੀ।
ਹਾਂਜੀ, ਇਹ ਜਿਹੜੀ ਇਮੀਗ੍ਰੇਸ਼ਨ ਏਜੰਸੀ ਹੈ ਮੂਵ ਟੂ ਅਬਰੋਡ, ਇਹਨਾਂ ਨੇ ਪੰਜਾਬ ਦੇ ਵਿੱਚ ਤੇ ਚੰਡੀਗੜ੍ਹ 'ਚ ਕਾਫੀ ਲੋਕਾਂ ਦੇ ਨਾਲ ਧੋ- ਧੋਖਾਧੜੀ ਕਰੀ ਹੈ। ਜਿਹੜਾ ਇਹਨਾਂ ਨੇ ਲੋਕਾਂ ਦੇ ਨਾਲ ਚੀਟ ਕੀਤਾ, ਉਹ ਕਰੋੜਾਂ ਰੁਪਏ ਦਾ ਚੀਟ ਹੈ। ਇਹਨਾਂ ਦੇ ਕੋਲ ਨਾ ਤੇ ਕੋਈ ਪ੍ਰੋਪਰ ਡਾਕੂਮੈਂਟੇਸ਼ਨ ਹੈ, ਨਾ ਕੋਈ ਪ੍ਰੋਪਰ ਇਹਨਾਂ ਦੇ ਕੋਲ ਅਪਰੂਵਲ ਹੈ, ਨਾ ਇਹਨਾਂ ਦੇ ਕੋਲ ਕੋਈ ਸਰਟੀਫਿਕੇਟ ਹੈ। ਇਹ ਸਾਰੇ ਇਹਨਾਂ ਨੇ ਡਾਕੂਮੈਂਟ ਜਾਲੀ ਲਾ ਕੇ ਜਿਹੜਾ ਇੱਕ ਲੋਕਾਂ ਦੇ ਨਾਲ ਚੀਟ ਕਰਨ ਦੇ ਮਕਸਦ ਦੇ ਨਾਲ ਇਹਨਾਂ ਨੇ ਜਿਹੜੀ ਇਮੀਗ੍ਰੇਸ਼ਨ ਇਹ ਫਰਮ ਇਹਨੇ ਸਟਾਰਟਿੰਗ ਤੋਂ ਚਲਾਈ ਹੈ। ਇਹਨਾਂ ਦਾ ਸਟਾਰਟਿੰਗ ਤੋਂ ਹੀ ਸਿਰਫ ਟੀਚਾ ਇਹਨਾਂ ਦਾ ਇਹੀ ਹੁੰਦਾ ਕਿ ਲੋਕਾਂ ਦੇ ਨਾਲ ਫਰੋਡ ਕਰਨਾ, ਕਰੋੜਾਂ ਰੁਪਏ ਦਾ ਘਪਲਾ ਕਰਕੇ ਤੇ ਉੱਥੋਂ ਇਹ ਸ਼ਿਫਟ ਮੂਵ ਕਰ ਜਾਂਦੇ ਆ। ਇਸ ਕਰਕੇ ਇਹਨਾਂ ਨੇ ਜਿਹੜੀਆਂ ਵੀ ਕੰਪਲੇਂਟਾਂ ਫਾਈਲ ਕੀਤੀਆਂ ਨੇ, ਉਹਦੇ ਵਿੱਚ ਅਸੀਂ ਜੋ ਵੀ ਲੀਗਲ ਐਡ ਹੈ, ਲੀਗਲ ਅਸਿਸਟੈਂਟ ਹੈ, ਉਹ ਅਸੀਂ ਹਾਈ ਕੋਰਟ ਤੱਕ ਅਪਰੋਚ ਕਰਾਂਗੇ। ਕੁਛ ਕੇਸਾਂ ਦੇ ਵਿੱਚ ਐਫ ਆਈ ਆਰ ਦਰਜ ਹੋ ਚੁੱਕੀ ਹੈ, ਕੁਛ ਕੇਸਾਂ ਦੇ ਵਿੱਚ ਐਫ ਆਈ ਆਰ ਦਰਜ ਨਹੀਂ ਹੋਈ। ਜਿਨ੍ਹਾਂ ਕੇਸਾਂ 'ਚ ਐਫ ਆਈ ਆਰ ਦਰਜ ਨਹੀਂ ਹੋਈ, ਉਹਨਾਂ ਦੇ ਵਿੱਚ ਅਸੀਂ ਐਫ ਆਈ ਆਰ ਦਰਜ ਕਰਾਉਣ ਵਾਸਤੇ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਜੇ ਐਡਮਿਨਿਸਟ੍ਰੇਸ਼ਨ ਇਸ ਦੇ ਰਿਗਾਰਡਿੰਗ ਕੋਈ ਐਕਸ਼ਨ ਨਹੀਂ ਲੈਂਦਾ, ਕੋਈ ਐਫ ਆਈ ਆਰ ਦਰਜ ਨਹੀਂ ਕਰਦਾ ਜਾਂ ਅਕਿਊਜ਼ਡ ਦੇ ਅਗੇਂਸਟ ਕੋਈ ਕਾਰਵਾਈ ਨਹੀਂ ਹੁੰਦੀ, ਤਾਂ ਅਸੀਂ ਹਾਈ ਕੋਰਟ ਦੇ ਵਿੱਚ ਵੀ ਅਪਰੋਚ ਕਰਾਂਗੇ। ਸਾਨੂੰ ਚਾਹੇ ਸਿਵਲ ਰਿਟ ਪਟੀਸ਼ਨ ਫਾਈਲ ਕਰਨੀ ਪਏ, ਕ੍ਰਿਮੀਨਲ ਰਿਟ ਪਟੀਸ਼ਨ ਫਾਈਲ ਕਰਨੀ ਪਏ, ਪੀ I L file ਕਰਨੀ ਪਏ ਜਾਂ ਹੋਰ ਵੀ ਕੋਈ ਡਾਇਰੈਕਸ਼ਨ ਮਾਨਯੋਗ ਹਾਈ ਕੋਰਟ ਤੋਂ ਲੈਣੀ ਪਏਗੀ, ਅਸੀਂ ਉੱਥੇ ਇਹਨਾਂ ਦੇ ਨਾਲ ਖੜ੍ਹੇ ਹਾਂ ਅਤੇ ਇਹਨਾਂ ਦੀ ਅਸੀਂ ਪੂਰੀ ਸਪੋਰਟ ਕਰਾਂਗੇ। ਲੀਗਲੀ ਅਸਿਸਟੈਂਟ ਸਾਡੇ ਵੱਲੋਂ ਹੋਏਗੀ।
ਆਪਣਾ ਨਾਮ ਦੱਸ ਦਿਓ।
ਮੈਂ ਮਨਧੀਰ ਸਿੰਘ ਵਿਰਕ, ਐਡਵੋਕੇਟ, ਪੰਜਾਬ ਹਰਿਆਣਾ ਹਾਈ ਕੋਰਟ, ਚੰਡੀਗੜ੍ਹ।